ਮੂਸੇ ਵਾਲਾ ਸਾਹਿਬ ਵੀ ਆਪਣਾ ਨਾਂ ਲੈਂਦਾ, ਡਿੰਪੀ ਚੰਦਭਾਨ।
ਹੂੰ ਹੂੰ
ਉਹਨਾਂ ਟਾਈਮਾਂ ਤੋਂ ਉਦੋਂ ਬਾਅਦ ਸ਼ੇਰੇ ਖੁੱਬਣ ਦੀ ਆਪਾਂ ਗੱਲ ਕਰ ਲੈਂਦੇ ਹਾਂ।
ਹੂੰ
ਵੱਡੇ ਵੱਡੇ ਨਾਮਵਰ ਜਿਨ੍ਹਾਂ ਨੂੰ ਆਪਾਂ ਗਰੁੱਪਾਂ 'ਚ ਜਾਂ ਮੀਡੀਆ 'ਚ ਜਾਂ ਆਪਾਂ ਊਂ ਨੋਰਮਲ ਜਿਹੜੇ ਅੱਜ ਕੱਲ੍ਹ ਦੇ ਯੂਥ ਵੀ ਫੋਲੋ ਕਰਦੇ, ਵੈਸੇ ਇਹ ਚੀਜ਼ਾਂ ਚੰਗੀਆਂ ਨੇ।
ਹੂੰ
ਦੇਖੋ ਕਿ ਪੁਰਾਣਾ ਬਹੁਤ ਸੀ ਬੰਦਾ, ਜਿੰਨਾ ਬੰਦਾ ਪੁਰਾਣਾ, ਸੋ ਓਬਵੀਅਸਲੀ ਇੱਕ ਉਹਦਾ ਜਿਹੜਾ ਕੰਮ ਉਹਨੇ ਕੀਤਾ ਸੀ, ਤਾਂ ਹੀ ਕਹਿੰਦੇ ਆ ਵੀ ਆਪਾਂ ਜਦੋਂ ਇਹ ਗੱਲਾਂ ਕਰਦੇ ਆ ਵੀ ਇੱਕ ਚੰਗਾ ਮੈਸੇਜ ਨਹੀਂ ਜਾਂਦਾ।
ਹੂੰ ਹੂੰ
ਪਰ ਉਹਨੇ ਆਪਦੀ ਯਾਰੀ ਦੋਸਤੀ ਜਿਹੜੀ ਨਿਭਾਈ, ਯਾਰੀ ਦੋਸਤੀ ਪਿੱਛੇ ਐਡਾ ਕੰਮ ਕਰਨਾ, ਉਹਨਾਂ ਟਾਈਮਾਂ ਜਵਾਨ ਹੁੰਦੀ ਸੀ ਬੰਦੇ ਦੀ।
ਹੂੰ
ਸੋ ਇਹ ਜਦੋਂ ਲਾ ਲਓ ਵੀ ਮੈਨੂੰ ਲੱਗਦਾ ਵੀ ਵਿਆਹ ਤੋਂ ਬਾਅਦ 5-6 ਮਹੀਨੇ ਹੋਏ ਹੋਣਗੇ ਜਦੋਂ ਇਹ ਹੈਪਨਡ ਹੋ ਜਾਂਦੀ ਆ, ਡਬਲ ਮਰਡਰ ਹੋ ਜਾਂਦਾ ਹੱਥੋਂ ਯਾਰੀ ਦੋਸਤੀ ਪਿੱਛੇ, ਸੋਚਿਆ ਨਹੀਂ ਹੁੰਦਾ ਜੋ ਬੰਦਾ ਕਰ ਬੈਠਦਾ।
ਜੀ ਜੀ।
ਸੋ 10 'ਚ ਆ ਕੇ ਉਮਰ ਕੈਦ ਹੁੰਦੀ ਆ, ਸਾਰੀ ਉਮਰ ਜੇਲ੍ਹਾਂ 'ਚ ਲੰਘ ਗਈ, ਪਿੱਛੋਂ ਪਰਿਵਾਰ, ਸਿਆਣੇ ਜੀਅ ਵੀ ਸਾਡੇ ਇਹਨਾਂ ਚੀਜ਼ਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ, ਘਾਟਾ ਹੋਇਆ।
ਕਿੰਨਾ ਪੈਸੇ ਦਾ ਨੁਕਸਾਨ ਤੇ ਬੱਚਿਆਂ ਦਾ?
ਪਤਾ ਪੈਸਾ ਤਾਂ ਬਾਈ ਜੀ ਤੁਸੀਂ ਮੰਨ ਲਓ ਕਾਊਂਟ ਆਪਾਂ ਕਰ ਨਹੀਂ ਸਕਦੇ, ਕਿਉਂਕਿ ਜੇ ਅੱਜ ਦੇਖਿਆ ਜਾਵੇ ਪੁਲਿਸ ਦੇ ਵਿੱਚ ਹੀ ਇੱਕ ਬਹੁਤ ਵੱਡਾ ਅਹੁਦਾ ਹੋਣਾ ਸੀ, 100% ਸਪੋਰਟਸ ਕੋਟੇ ਦੇ ਭਰਤੀ ਸੀ, ਤਕੜੇ ਸੀ।
ਹਾਂ, ਡੀਐਸਪੀ ਹੋਣਾ ਸੀ ਉਹਨਾਂ ਨੇ, ਕਿਉਂਕਿ ਉਦੋਂ ਭਰਤੀ ਸੀ ਸਪੋਰਟ ਕੋਟੇ 'ਚ, ਅੱਜ ਡਿਪਟੀ ਸੀਗਾ ਹੁਣ ਅਸ਼ਵਨੀ ਵੀਰ ਨੇ।
ਸੋ ਹਾਂਜੀ,
ਤੇ ਨਾਲ ਜੇ ਗੱਲ ਕਰੀਏ ਅਸ਼ਵਨੀ ਜੀ ਦੀ, ਤਾਂ ਜੇ ਜੇਲ੍ਹਾਂ ਦੇ ਵਿੱਚ ਕੋਈ ਨੌਜਵਾਨ ਚਲੇ ਗਿਆ ਏਰੀਏ 'ਚੋਂ, ਕਿਸੇ ਯਾਰ ਦੋਸਤ ਨੇ ਫੋਨ ਕਰਤਾ ਵੀ ਸਾਡਾ ਬੰਦਾ ਆ, ਉਹਨੂੰ ਵਿਗੜਨ ਨਹੀਂ ਦਿੱਤਾ, ਉਹਨੂੰ ਸੁਧਾਰ ਕੇ ਉਹਨੂੰ ਕਿਹਾ ਵੀ ਆਪਣਾ ਬਾਹਰ ਚੱਲ ਜੀਂ, ਮੁੜ ਕੇ ਸਾਨੂੰ ਫੋਨ ਨਾ ਕਰੀਂ, ਆਪਣੇ ਪਰਿਵਾਰ ਨੂੰ ਦੇਖੀਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ podcast talk with Joti Mann. So page ਨੂੰ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ ਚੰਗੀਆਂ ਚੰਗੀਆਂ ਵੀਡੀਓ ਲਈ। ਸੋ ਅੱਜ ਸਾਡੇ ਨਾਲ ਨੇ ਪਿੰਦੂ ਕਰੀਮਪੁਰ, ਜਿਹੜੇ ਕਿ ਨਵੇਂ ਸ਼ਹਿਰ ਬਲਾਚੌਰ ਤੋਂ ਮਸ਼ਹੂਰ, ਜਿਨ੍ਹਾਂ ਦੇ ਬ੍ਰਦਰ ਅਸ਼ਵਨੀ ਸਿੰਘਾਪੁਰ ਨੇ ਬਹੁਤ ਉਮਰ ਜੇਲ੍ਹਾਂ ਦੇ ਵਿੱਚ ਵੱਖ-ਵੱਖ ਨੌਜਵਾਨਾਂ ਨਾਲ ਕੱਟੀਆਂ, ਜਿਨ੍ਹਾਂ ਦੇ ਮੈਂ ਨਾਂ ਲੈਣ ਲੱਗ ਗਿਆ, ਸਾਰੇ ਆਏ ਨੇ ਵੀ ਕਿਸੇ ਨੇ ਨਾਰਾਜ਼ ਹੋਣਾ ਮੇਰਾ ਨਾਂ ਨਹੀਂ ਲਿਆ। ਸੋ ਸਮਝ ਲਓ ਜਿੰਨੇ ਵੀ ਨਾਮਵਰ ਨੇ ਜੇਲ੍ਹਾਂ 'ਚ, ਸਾਰਿਆਂ ਨਾਲ ਜੇਲ੍ਹਾਂ ਕੱਟੀਆਂ। ਸੋ ਅੱਜ ਆਪਾਂ ਇੱਕ ਪੋਜ਼ੀਟਿਵ ਮੈਸੇਜ ਦੇਣਾ ਪਿੰਦੂ ਵੀਰ ਰਾਹੀਂ ਵੀ ਭਾਈ ਜਿਹੜੇ ਅੱਜ ਕੱਲ੍ਹ ਮੈਂ ਦੇਖਦਾ ਹੁੰਦਾ ਪੋਡਕਾਸਟ, ਨੌਜਵਾਨਾਂ ਨੂੰ ਹੋਰ ਹੀ ਪਾਸੇ ਲਾਉਂਦੇ ਫਿਰਦੇ ਨੇ, ਤੇ ਸਾਨੂੰ ਬਹੁਤ ਮੈਸੇਜ ਆਉਂਦੇ ਜੇਬ ਕਤਰਿਆਂ ਦੇ ਵੀ ਸਾਡਾ ਵੀ ਪੋਡਕਾਸਟ ਕਰੋ, ਸਾਡੇ ਨਾਲ ਵੀ ਇੰਟਰਵਿਊ ਕਰੋ। ਮੈਂ ਕਹਿੰਦਾ ਨਹੀਂ, ਅਸੀਂ ਉਹਨਾਂ ਨਾਲ ਹੀ ਕਰਦੇ ਹਾਂ ਜਿਹੜੇ ਕੋਈ ਸਮਾਜ ਨੂੰ ਸੇਧ ਦੇਣ। ਸੋ ਸਾਡੇ ਨਾਲ ਨੇ ਪਿੰਦੂ ਕਰੀਮਪੁਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਫਤਿਹ ਮੀਡੀਆ ਨੂੰ ਦੇਖ ਰਹੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੇ ਗੱਲ ਕਰੀਏ ਤਾਂ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਵੀ ਵੱਖ-ਵੱਖ ਬਲੌਗਰ ਕਹਿ ਲਓ, ਅੱਧੇ ਕੱਪੜੇ ਪਾ ਕੇ ਕਹਿ ਲਓ, ਜਾਂ ਅਨਪੜ੍ਹ ਜਿਹੇ ਕਿਸਮ ਦੇ ਲੋਕ ਕਹਿ ਲਓ, ਉਹਨਾਂ ਨੂੰ ਵਿਊ ਬਹੁਤ ਮਿਲਦੇ ਆ।
ਬਦਕਿਸਮਤੀ ਹੈ ਜੀ, ਲੋਕ ਗੰਦਾ ਪਸੰਦ ਕਰਨ ਲੱਗ ਗਏ।
ਕਿ ਸਾਡਾ ਟੇਸਟ ਇਹੋ ਜਿਹਾ ਹੋ ਗਿਆ ਵੀ ਇੱਦਾਂ ਦੇ ਘਰ ਘਰ ਅਨਪੜ੍ਹ ਜੇ ਕੋਈ PhD ਕਰਨ ਦੀ ਲੋੜ ਨਹੀਂ, ਕੋਈ ਪੜ੍ਹਾਈ ਦੀ ਲੋੜ ਨਹੀਂ, ਉਹ ਕਹਿੰਦੇ ਬਸ ਫੋਨ ਲਾਓ, ਕੈਮਰਾ ਲਾਓ ਅਤੇ ਮਾਈਕ ਲਾਓ ਅਤੇ ਆਪਣਾ ਕੰਮ ਖਿੱਚ ਦਿਓ।
ਹਾਂਜੀ, ਉਹਦਾ ਰੀਜ਼ਨ ਹੈ ਮਾਨ ਸਾਹਿਬ, ਤੁਸੀਂ ਪਰਿਵਾਰਕ ਹੋ, ਪਰਿਵਾਰਕ ਬੰਦਾ ਜਿਹੜਾ ਆ ਉਹ ਕਦੇ ਵੀ ਆਪਣਾ ਜ਼ਮੀਰ ਨਹੀਂ ਮਾਰੂ। ਉਹ ਕਹਿੰਦਾ ਵੀ ਵਿਊ ਘੱਟ ਆ ਜਾਣ ਕੋਈ ਮਸਲਾ ਨਹੀਂ, ਪੈਸੇ ਦਾ ਰੌਲਾ ਨਹੀਂ, ਪਰ ਜਦੋਂ ਵੀ ਗੱਲ ਕਰਨੀ ਹੱਕ ਸੱਚ ਦੀ ਕਰਨੀ ਆ, ਜੋ ਕਿ ਲੋਕਾਂ ਨੂੰ ਇੱਕ ਚੰਗਾ ਮੈਸੇਜ ਆਵੇ। ਸਾਡਾ ਜਿਹੜਾ ਆਉਣ ਵਾਲਾ ਯੂਥ ਆ, ਸਾਡੇ ਬੱਚੇ ਆ, ਜੋ ਆਪਾਂ ਉਹਨਾਂ ਲਈ ਬੀਜਾਂਗੇ ਉਹੀ ਵੱਢਾਂਗੇ। ਸੋ ਇਹ ਡਿਪੈਂਡ ਕਰਦਾ ਤੁਹਾਡੇ 'ਤੇ, ਤੁਸੀਂ ਕਿੱਥੇ ਗਰੋ ਕੀਤਾ ਆ, ਕਿਵੇਂ ਪਰਿਵਾਰਕ ਦੀ ਜਿਹੜੀ ਤੁਹਾਡੀ ਪਰਿਵਾਰ ਦੀ ਆਪਣੇ ਸੰਸਕਾਰ ਨੇ, ਤੁਸੀਂ ਉਹਨਾਂ ਨੂੰ ਕੈਰੀ ਕਰਦੇ ਹੋ। ਪਰ ਮੈਨੂੰ ਲੱਗਦਾ ਵੀ ਅੱਜ ਕੱਲ੍ਹ ਤਾਂ ਬੇੜਾ ਹੀ ਗਰਕ ਹੋ ਗਿਆ।
ਸੁਣਨ ਵਾਲੇ ਦੀ ਵੀ ਗਲਤੀ ਹੈ ਮੈਨੂੰ ਲੱਗਦਾ ਵੀ ਜਿਹੜੇ ਆਪਾਂ ਸੁਣਦੇ ਹਾਂ ਉਹਨਾਂ ਨੂੰ ਵੀ ਚਾਹੀਦਾ ਭਾਈ ਚੰਗੀ ਚੀਜ਼ ਸੁਣੋ, ਸੋ ਆਪੇ ਇੱਕ ਚੰਗਾ ਮੈਸੇਜ ਆਊਗਾ।
ਜੇ ਗੱਲ ਕਰੀਏ ਤਾਂ ਅੱਜ ਕੱਲ੍ਹ ਕੋਈ ਪੜ੍ਹ ਕੇ ਕੋਈ ਅਫਸਰ ਬਣਨ ਨੂੰ ਤਿਆਰ ਨਹੀਂ, ਨੌਕਰੀ ਕਰਨ ਨੂੰ ਤਿਆਰ ਨਹੀਂ, ਬਿਜ਼ਨਸਮੈਨ ਬਣਨ ਨੂੰ ਤਿਆਰ ਨਹੀਂ। ਸਿਰਫ ਉਹਨੂੰ ਇਹੀ ਹੈ ਵੀ ਭਾਈ ਨੂਰ ਦੀ ਮੰਮੀ ਕੀ ਕਰਦੀ ਆ, ਸੋਨੂ ਸੀਤੂ ਕੀ ਕਰਦਾ, ਟੋਕਰਾ ਟੀਵੀ ਕੀ ਕਰਦਾ, ਆਪਣੇ ਨੀਟੂ ਸ਼ਟਰਾਂ ਵਾਲਾ ਕੀ ਕਰਦਾ, ਨਛੱਤਰ ਮਿਸਤਰੀ ਕਰਦਾ। ਉਹ ਹਰ ਘਰ ਘਰ ਦੇ ਵਿੱਚ ਬੰਦਾ ਕਹਿੰਦਾ ਕੈਮਰਾ ਮਾਈਕ ਲਿਆਓ ਤੇ ਲੇਡੀਜ਼ ਨੂੰ ਰੋਟੀ ਪਕਾਉਣ ਦੀ ਲੋੜ ਨਹੀਂ, ਤੁਸੀਂ ਵੀ ਨੰਗ ਮਲੰਗ ਕਰੋ।
ਕਿਉਂਕਿ ਸ਼ਾਰਟ ਵੇ ਅਪਣਾ ਲਿਆ ਜੀ ਜਿਹੜਾ ਹੁਣ ਮਾੜਾ, ਜਿਹਨੂੰ ਮੈਂ ਕਹਿੰਦੇ ਵੀ ਹੁਣ ਕੁਛ ਕਰਨ ਦੀ ਲੋੜ ਨਹੀਂ ਦਿਹਾੜੀ ਟੱਪੇ ਦੀ, ਤੁਸੀਂ ਬਸ ਆਪਦਾ ਆਪਣਾ ਕੈਮਰਾ ਸੈਟਅਪ ਕਰੋ, ਕੁਛ ਵੀ ਬੋਲੋ, ਤੁਹਾਨੂੰ ਪੈਸੇ ਆਉਂਦੇ ਨੇ। ਸੋ ਇਹ ਚੀਜ਼ ਆ ਵੀ ਜਿਹੜੀ ਇਹ ਚੀਜ਼ਾਂ ਨਾ ਆਪਾਂ ਇੱਕ ਸ਼ਾਰਟ ਵੇ 'ਚ ਦੇਖ ਲੈਂਦੇ ਹਾਂ, ਉਹਦਾ ਇੱਕ ਅਸਰ ਜਿਹੜਾ ਹੋਣਾ ਜਾਂ ਉਹਦੇ ਲਈ ਕੀ ਕੌਣ ਜ਼ਿੰਮੇਵਾਰ ਆ ਜਾਂ ਸਾਡੇ 'ਤੇ ਕੀ, ਸਾਡੇ ਪਰਿਵਾਰ 'ਤੇ ਕੀ ਅਸਰ ਹੋਊਗਾ, ਉਹ ਰਿਜ਼ਲਟ ਨਹੀਂ ਆਪਾਂ ਦੇਖਦੇ। ਇੱਕ ਚੰਨ ਪਲ ਦੀ ਫੋਕੀ ਸ਼ੋਹਰਤ, ਕੱਪੜਾ ਲੱਤਾ, ਉਹ ਸਿਰਫ ਦੇਖ ਕੇ ਉੱਧਰ ਨੂੰ ਤੁਰ ਪੈਂਦੇ।
ਜੀ ਜੇ ਗੱਲ ਕਰੀਏ ਜਿੰਨੇ ਵੀ ਜੇਲ੍ਹਾਂ 'ਚ ਨੌਜਵਾਨ ਗਏ ਨੇ, ਜਿਨ੍ਹਾਂ ਨੂੰ ਬਾਅਦ 'ਚ ਗੈਂਗਸਟਰ ਦਾ ਨਾਮ ਲੈ ਦਈਏ, ਜੇ ਆਪਾਂ ਗੱਲ ਕਰੀਏ ਅਸ਼ਵਨੀ ਸਿੰਘਾਪੁਰ ਵੀਰ ਦੀ, ਸੋ ਪੁਲਿਸ ਦੀ ਨੌਕਰੀ ਕਰਦੇ ਸੀਗੇ, ਪੜ੍ਹ ਲਿਖ ਕੇ ਨੌਕਰੀ ਲਈ, ਕੋਈ ਇਹ ਨਹੀਂ ਵੀ ਕੋਈ ਬਾਪ ਅਫਸਰ ਸੀਗਾ ਤਾਂ ਪੁੱਤ ਬਣ ਗਿਆ।
ਹਾਂਜੀ ਜੀ ਜੀ ਜੀ।
ਤੇ ਕੀ ਅਜਿਹਾ ਮੋੜ ਆਇਆ ਵੀ ਇੱਕ ਪੁਲਿਸ ਵਾਲੇ ਬੰਦੇ ਨੂੰ ਜੇਲ੍ਹ ਜਾਣਾ ਪੈ ਗਿਆ?
ਪਹਿਲਾਂ ਤਾਂ ਮਾਨ ਸਾਹਿਬ ਬਹੁਤ ਪਹਿਲਾਂ ਵੀ ਮੀਡੀਆ ਦੇ ਵਿੱਚ ਜਿਵੇਂ ਮਿੱਤਰ ਸੱਜਣਾ ਨੇ ਕਿਹਾ ਵੀ ਯਾਰ ਕਰੋ, ਬਾਈ ਨਾਲ ਵੀ ਗੱਲ ਹੋਈ। ਸੋ ਆਪਾਂ ਇਸ ਚੀਜ਼ ਤੋਂ ਤਾਂ ਚੱਲਦੇ ਹਾਂ ਵੀ ਇਹ ਇੱਕ ਚੰਗਾ ਮੈਸੇਜ ਨਹੀਂ। ਸੋ ਜਦੋਂ ਵੀ ਭਾਈ ਨਾਲ ਗੱਲ ਹੁੰਦੀ ਸੀ ਉਹਨਾਂ ਨੇ ਵੀ ਇਹੀ ਕਿਹਾ ਵੀ ਯਾਰ ਆਪਾਂ 16-17 ਸਾਲ ਠੀਕ ਹੈ ਯਾਰੀ ਦੋਸਤੀ ਪਿੱਛੇ ਦਿੱਤੇ, ਯਾਰ ਦੋਸਤ ਕਰਕੇ ਸਾਨੂੰ ਇਹ ਕੰਮ ਹੋਇਆ ਜਿਹੜਾ ਹੋਇਆ, ਯਾਰੀ ਦੋਸਤੀ ਨਿਭਾਈ।
ਕੀ ਅਜਿਹਾ ਹੋ ਗਿਆ ਵੀ ਕੀ ਜਿਹੜਾ ਵੀ ਨਾ ਕਰ ਹੀ ਨਹੀਂ ਸਕੇ?
ਹਾਂਜੀ, ਜਵਾਨਾਂ ਹੁੰਦੀਆਂ ਸੀ ਜੀ ਉਦੋਂ। ਜੇ ਚੱਲ ਜੀ ਆਪਾਂ ਪਿੱਛੇ 2007-8 ਦੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਲਗਭਗ ਬਹੁਤ ਸਾਲ ਹੋ ਗਏ,
ਕਿੰਨਾ ਸਮਾਂ ਲਾਤਾ ਅੰਦਰ ਜੀ?
15 ਤੋਂ 16 ਸਾਲ।
ਸੋ ਜੇ ਮੈਂ ਗੱਲ ਕਰਾਂ ਅਸ਼ਵਨੀ ਸਿੰਘਾਪੁਰ ਜੀ ਤੇ ਪੂਰੀ ਜੇਲ੍ਹ ਦੇ ਉੱਤੇ ਇੱਕ ਕਿਤਾਬ ਲਿਖ ਸਕਦੇ ਆ, ਪਰ ਉਹਨਾਂ ਨੇ ਕਦੇ ਵੀ ਕਿਸੇ ਮੀਡੀਆ ਨੂੰ, ਕਿਉਂਕਿ ਉਹਨਾਂ ਦਾ ਆਪਣਾ ਘਰ ਦਾ ਚੈਨਲ ਆ ਫਤਿਹ ਮੀਡੀਆ 5, ਜਦੋਂ ਮਰਜ਼ੀ ਕਰ ਲੈਣ, ਪਰ ਉਹ ਕਹਿੰਦੇ ਨਹੀਂ ਮਾਨ ਸਾਹਿਬ ਵੀ ਮੈਂ ਕੀ ਦੱਸੂਗਾ ਨੌਜਵਾਨਾਂ ਨੂੰ ਵੀ ਇੱਕ ਨੌਕਰੀ ਕਰਦਾ ਬੰਦਾ ਇੱਕ ਯਾਰੀ ਦੋਸਤੀ ਦੀ ਖਾਤਰ ਕਹਿੰਦਾ ਮੈਂ ਲੱਤ ਲਈ। ਜੇ ਮੈਂ ਯਾਰੀ ਦੋਸਤੀ ਦੀ ਗੱਲ ਕਰਦਾ ਉਹ ਵੀ ਕਹਿੰਦੇ ਜ਼ਬਾਨ ਕੋਈ ਕੋਈ ਪਕਾਉਂਦਾ ਵਾ, ਵੀ ਉਹਦੇ ਬਾਰੇ ਨਹੀਂ ਬੋਲ ਸਕਦਾ। ਜੇ ਮੈਂ ਨੌਕਰੀ ਦੀ ਗੱਲ ਕਰਾਂ ਉਹ ਵੀ ਮੈਂ ਪੜ੍ਹ ਲਿਖ ਕੇ ਨੌਕਰੀ ਲਈ ਸੀ ਵੀ। ਤੇ ਇਸ ਚੱਕਰਾਂ ਦੇ ਵਿੱਚ ਜੇਲ੍ਹ ਤੋਂ ਬਾਹਰ ਕਿੰਨੇ ਸਾਲ ਅੰਦਰ ਲਾ ਤੇ ਬੱਚਿਆਂ ਤੋਂ ਕਿੰਨੇ ਦੂਰ ਰਹੇ?
ਬਾਈ ਜੀ ਜਿਹੜਾ ਨਾ ਮੂਸੇ ਵਾਲਾ ਸਾਹਿਬ ਵੀ ਆਪਣਾ ਨਾਂ ਲੈਂਦਾ, ਡਿੰਪੀ ਚੰਦ ਭਾਣ, ਉਹਨਾਂ ਟਾਈਮਾਂ ਤੋਂ ਉਦੋਂ ਬਾਅਦ ਸ਼ੇਰੇ ਖੁੱਬਣ ਦੀ ਆਪਾਂ ਗੱਲ ਕਰ ਲੈਂਦੇ ਹਾਂ, ਵੱਡੇ ਵੱਡੇ ਨਾਮਵਾਰ ਜਿਨ੍ਹਾਂ ਨੂੰ ਆਪਾਂ ਗਰੁੱਪਾਂ 'ਚ ਜਾਂ ਮੀਡੀਆ 'ਚ ਜਾਂ ਆਪਾਂ ਊਂ ਨੋਰਮਲ ਜਿਹੜੇ ਅੱਜ ਕੱਲ੍ਹ ਦੇ ਯੂਥ ਵੀ ਫੋਲੋ ਕਰਦੇ, ਵੈਸੇ ਆਪਾਂ ਆਪ ਕਹਿੰਦੇ ਆ ਵੀ ਚੰਗੀਆਂ ਚੀਜ਼ਾਂ ਦੇਖੋ, ਹਾਂ ਜਿਹੜੀਆਂ ਚੀਜ਼ਾਂ ਚੰਗੀਆਂ ਨੇ ਦੇਖੋ, ਕਿਉਂ ਪੁਰਾਣਾ ਬਹੁਤ ਸੀ ਬੰਦਾ, ਜਿੰਨਾ ਬੰਦਾ ਪੁਰਾਣਾ ਸੋ ਓਬਵੀਅਸਲੀ ਇੱਕ ਉਹਦਾ ਜਿਹੜਾ ਕੰਮ ਉਹਨੇ ਕੀਤਾ ਸੀ, ਤਾਂ ਹੀ ਕਹਿੰਦੇ ਆ ਵੀ ਆਪਾਂ ਜਦੋਂ ਇਹ ਗੱਲਾਂ ਕਰਦੇ ਹਾਂ ਵੀ ਇੱਕ ਚੰਗਾ ਮੈਸੇਜ ਨਹੀਂ ਜਾਂਦਾ।
ਹੂੰ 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 ਕਹਿੰਦੇ ਹੰਸਾਰੀ ਵੀ ਫੋਨ ਕਰ ਦਿੰਦੇ ਅਸ਼ਵਨੀ ਸਿੰਘਾਪੁਰ ਨੂੰ। ਹੂੰ ਹੂੰ
ਪਰ ਉਹਨੇ ਆਪਦੀ ਯਾਰੀ ਦੋਸਤੀ ਜਿਹੜੀ ਨਿਭਾਈ, ਯਾਰੀ ਦੋਸਤੀ ਪਿੱਛੇ ਐਡਾ ਕੰਮ ਕਰਨਾ, ਉਹਨਾਂ ਟਾਈਮਾਂ ਜਵਾਨ ਹੁੰਦੀ ਸੀ ਬੰਦੇ ਦੀ।
ਹੂੰ
ਸੋ ਇਹ ਜਦੋਂ ਲਾ ਲਓ ਵੀ ਮੈਨੂੰ ਲੱਗਦਾ ਵੀ ਵਿਆਹ ਤੋਂ ਬਾਅਦ 5-6 ਮਹੀਨੇ ਹੋਏ ਹੋਣਗੇ ਜਦੋਂ ਇਹ ਹੈਪਨਡ ਹੋ ਜਾਂਦੀ ਆ, ਡਬਲ ਮਰਡਰ ਹੋ ਜਾਂਦਾ ਹੱਥੋਂ ਯਾਰੀ ਦੋਸਤੀ ਪਿੱਛੇ, ਸੋਚਿਆ ਨਹੀਂ ਹੁੰਦਾ ਜੋ ਬੰਦਾ ਕਰ ਬੈਠਦਾ।
ਜੀ ਜੀ।
ਸੋ 10 'ਚ ਆ ਕੇ ਉਮਰ ਕੈਦ ਹੁੰਦੀ ਆ, ਸਾਰੀ ਉਮਰ ਜੇਲ੍ਹਾਂ 'ਚ ਲੰਘ ਗਈ, ਪਿੱਛੋਂ ਪਰਿਵਾਰ, ਸਿਆਣੇ ਜੀਅ ਵੀ ਸਾਡੇ ਇਹਨਾਂ ਚੀਜ਼ਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ, ਘਾਟਾ ਹੋਇਆ ਤੁਹਾਡਾ।
ਕਿੰਨਾ ਪੈਸੇ ਦਾ ਨੁਕਸਾਨ ਤੇ ਬੱਚਿਆਂ ਦਾ?
ਪੈਸਾ ਤਾਂ ਬਾਈ ਜੀ ਤੁਸੀਂ ਮੰਨ ਲਓ ਕਾਊਂਟ ਆਪਾਂ ਕਰ ਨਹੀਂ ਸਕਦੇ, ਕਿਉਂਕਿ ਜੇ ਅੱਜ ਦੇਖਿਆ ਜਾਵੇ ਪੁਲਿਸ ਦੇ ਵਿੱਚ ਹੀ ਇੱਕ ਬਹੁਤ ਵੱਡਾ ਅਹੁਦਾ ਹੋਣਾ ਸੀ, 100% ਸਪੋਰਟਸ ਕੋਟੇ ਦੇ ਭਰਤੀ ਸੀ, ਤਕੜੇ ਸੀ।
ਆ ਡੀਐਸਪੀ ਹੋਣਾ ਸੀ ਉਹਨਾਂ ਨੇ, ਕਿਉਂਕਿ ਉਦੋਂ ਭਰਤੀ ਸੀ ਸਪੋਰਟ ਕੋਟੇ 'ਚ, ਅੱਜ ਡਿਪਟੀ ਸੀਗਾ ਹੁਣ ਅਸ਼ਵਨੀ ਵੀਰ ਨੇ।
ਸੋ ਹਾਂਜੀ,
ਤੇ ਨਾਲ ਜੇ ਗੱਲ ਕਰੀਏ ਅਸ਼ਵਨੀ ਜੀ ਦੀ, ਤਾਂ ਜੇ ਜੇਲ੍ਹਾਂ ਦੇ ਵਿੱਚ ਕੋਈ ਨੌਜਵਾਨ ਚਲੇ ਗਿਆ ਏਰੀਏ 'ਚੋਂ, ਕਿਸੇ ਯਾਰ ਦੋਸਤ ਨੇ ਫੋਨ ਕਰਤਾ ਵੀ ਸਾਡਾ ਬੰਦਾ ਆ, ਉਹਨੂੰ ਵਿਗੜਨ ਨਹੀਂ ਦਿੱਤਾ, ਉਹਨੂੰ ਸੁਧਾਰ ਕੇ ਉਹਨੂੰ ਕਿਹਾ ਵੀ ਆਪਣਾ ਬਾਹਰ ਚੱਲ ਜੀ, ਮੁੜ ਕੇ ਸਾਨੂੰ ਫੋਨ ਨਾ ਕਰੀ, ਆਪਣੇ ਪਰਿਵਾਰ ਨੂੰ ਦੇਖੀ। ਇਹ ਕਿਉਂ ਇੱਦਾਂ ਕਰਦੇ ਸੀ?
ਮੈਨੂੰ ਲੱਗਦਾ ਪੰਜਾਬ ਦੇ ਵਿੱਚ ਜੀ ਪੰਜ ਚਾਰ ਕੈਦੀਆਂ ਦੇ ਵਿੱਚੋਂ ਨਾਂ ਆਉਂਦਾ ਉਹਨਾਂ ਦਾ ਜਿਨ੍ਹਾਂ ਨੇ ਬਹੁਤ ਸਾਰੀ ਸਭ ਤੋਂ ਵੱਧ ਛੁੱਟੀ ਕੱਟੀ ਆ।
ਹੂੰ
ਉਹਦਾ ਰੀਜ਼ਨ ਇੱਕ ਇਹੀ ਸੀ ਵੀ ਜਿਹੜਾ ਇੱਕ ਜੇਲ੍ਹ ਦੇ ਵਿੱਚ ਚੰਗਾ ਬਿਹੇਵੀਅਰ ਲੋਕਾਂ ਦੇ ਨਾਲ, ਸੋ ਪ੍ਰਸ਼ਾਸਨ ਨਾਲ ਤਾਂ ਓਬਵੀਅਸਲੀ ਹੁੰਦਾ, ਕਿਉਂਕਿ ਰਿਜ਼ਲਟ ਦੇਖਿਆ ਹੋਇਆ ਸੀ, ਪਤਾ ਲੱਗ ਗਿਆ ਸੀ ਵੀ ਇਹ ਕੰਮ ਹੋ ਗਿਆ, ਪਰ ਉਹਨੂੰ ਅੱਗੇ ਕਿਵੇਂ ਸੁਧਾਰਨਾ, ਹੁਣ ਆਪਸ਼ਨ ਕੋਈ ਨਹੀਂ ਸੀ।
ਹੂੰ
ਜਦੋਂ ਜੱਜ ਸਾਹਿਬ ਨੇ ਸਜ਼ਾ ਸੁਣਾਤੀ, ਉਮਰ ਤਾਂ ਅੰਦਰ ਕੱਟਣੀ ਪੈਣੀ ਹੈ ਉਹਦੇ।
ਕਦੇ ਇਹ ਨਹੀਂ ਹੋਇਆ ਵੀ ਮੈਂ ਅੱਜ ਡਿਪਟੀ ਹੁੰਦਾ, ਯਾਰਾਂ ਦੋਸਤਾਂ ਦੇ ਪਿੱਛੇ ਮੈਂ ਇੰਨੀ ਉਮਰ, ਕਿ ਉਹ ਯਾਰਾਂ ਦੋਸਤਾਂ ਨੇ ਕਦੇ ਬਾਤ ਪੁੱਛੀ?
ਬਾਈ ਜੀ ਯਾਰ ਦੋਸਤ ਦੇਖੋ ਇਹ ਕੰਮ ਕਰ, ਉਹੀ ਕਹਿੰਦਾ ਵੀ ਨਵੇਂ ਮੁੰਡਿਆਂ ਨੂੰ ਵੀ ਕੰਮ ਤਾਂ ਤੁਸੀਂ ਕਹਿੰਦੇ ਵੀ ਚੱਕੋ ਫਲਾਨਾ ਬਾਈ ਸਾਡਾ ਫਲਾਨਾ ਬਾਈ, ਕੋਈ ਨਹੀਂ ਪੁੱਛਦਾ ਵੀਰੇ, ਪਰਿਵਾਰ ਹੀ ਹੁੰਦਾ।
ਸਭ ਤੋਂ ਵੱਧ ਕੌਣ ਨਾਲ ਖੜਦਾ ਤੇ ਕਿਹਨੂੰ ਸਭ ਤੋਂ ਜ਼ਿਆਦਾ ਇਸ ਚੀਜ਼ ਦਾ ਲੱਗਦਾ ਵੀ ਯਾਰ ਇਹ ਮੇਰੇ ਕੋਲ ਚਾਹੀਦਾ ਸੀ?
ਮਗਰ ਪਰਿਵਾਰ ਤੁਹਾਡਾ, ਤੁਹਾਡੇ ਮਾਂ ਬਾਪ, ਮੈਨੂੰ ਲੱਗਦਾ ਉਸ ਤੋਂ ਉੱਪਰ ਤਾਂ ਕੁਛ ਨਹੀਂ।
ਮਾਂ ਬਾਪ ਜੀ, ਕਿਉਂਕਿ
ਤੁਹਾਡੇ ਬੱਚਿਆਂ ਲਈ, ਹੁਣ ਬੇਟੀ ਆ ਉਹਨਾਂ ਦੇ, ਉਹ ਬਾਅਦ ਦੇ ਵਿੱਚ ਜਦੋਂ ਲਾ ਲਓ ਵੀ ਪਹਿਲੀ ਛੁੱਟੀ 3 ਸਾਲ ਬਾਅਦ ਤਾਂ ਆਪਦਾ ਜਵਾਕ ਦੇਖਿਆ ਆ ਕੇ,
ਜੀ। ਤੇ ਨਿਆਣੇ ਨੇ ਨਹੀਂ ਕਦੇ ਕਿਹਾ, ਬੇਟੀ ਨੇ ਵੀ ਪਾਪਾ ਮੇਰੇ ਕੋਲ ਆਓ?
ਉਹ ਮੈਨੂੰ ਲੱਗਦਾ ਵੀ ਬਹੁਤਾ ਸਮਾਂ ਤਾਂ ਉਹਨਾਂ ਨੂੰ ਦੱਸਿਆ ਨਹੀਂ ਗਿਆ, ਇਹੀ ਕਿਹਾ ਵੀ ਉਹ ਪੁਲਿਸ 'ਚ ਨੇ, ਜੋਬ 'ਤੇ ਨੇ।
ਹੂੰ ਹੂੰ
ਸੋ ਪਰ ਜਿਉਂ ਜਿਉਂ ਗਰੋਥ ਕੀਤਾ, ਵੱਡੀ ਹੋਈ, ਪਤਾ ਲੱਗ ਹੀ ਜਾਂਦਾ ਬੱਚਿਆਂ ਨੂੰ।
ਜੀ। ਵੀ ਅੱਜ ਕੱਲ੍ਹ ਪੋਡਕਾਸਟਾਂ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਫੁਕਰੀਆਂ ਦਿਖਾਉਂਦੇ ਆ, ਯੂਥ ਨੂੰ ਗਲਤ ਮੈਸੇਜ ਦਿਖਾਉਂਦੇ ਆ। ਤੇ ਮੈਂ ਉਹਨਾਂ ਨੂੰ ਦੱਸਾਂ ਵੀ ਜਿਹੜੇ ਨੌਜਵਾਨ ਜੇਲ੍ਹਾਂ ਦੇ ਵਿੱਚ ਆ, ਉਹ ਕੋਈ ਮਾਂ ਦੇ ਢਿੱਡੋਂ ਗੈਂਗਸਟਰ ਨਹੀਂ ਬਣੇ, ਉਹਨਾਂ ਨੇ ਇਹ ਲਾਈਨ ਨਹੀਂ ਚੁਣੀ। ਸਾਡੇ ਕਹਿ ਲਓ ਤੁਸੀਂ ਪਿੰਡ ਦੀ ਲਾਗ ਡਾਟ ਲਾ ਲਓ, ਪਿੰਡ ਦੀ ਛੋਟੀ ਜਿਹੀ ਕੋਈ ਵੋਟਾਂ ਤੋਂ, ਇਲੈਕਸ਼ਨ, ਕਾਲਜਾਂ ਦੀ ਪ੍ਰਧਾਨਗੀ ਤੋਂ, ਯਾਰੀਆਂ ਦੋਸਤੀਆਂ ਤੋਂ ਲਾ ਲਓ। ਸੋ ਪਿੰਦੂ ਜੀ, ਮੈਂ ਅਕਸਰ ਗੱਲ ਕਰਦਾ ਹੁੰਦਾ ਵੀ ਤੁਹਾਡਾ ਸਭ ਤੋਂ ਜੇ ਮੈਂ ਕਹਾਂ ਬੈਸਟ ਫਰੈਂਡ ਆ ਤੁਹਾਡੇ ਮਾਤਾ ਪਿਤਾ, ਜਾਂ ਉਸ ਤੋਂ ਬਾਅਦ ਤੁਹਾਡੇ ਭੈਣ ਭਰਾ
ਬਿਲਕੁਲ ਜੀ, ਤੁਹਾਡੇ ਭੈਣ ਭਰਾ, ਤੁਹਾਡੀ ਵਾਈਫ, ਤੁਹਾਡੇ ਬੱਚੇ, ਇਹੀ ਤੁਹਾਡਾ ਇੱਕ ਪਰਿਵਾਰ ਆ।
ਜੀ।
ਸੋ ਇਸ ਤੋਂ ਇਲਾਵਾ ਤਾਂ ਤੁਸੀਂ ਠੀਕ ਆ ਯਾਰੀਆਂ ਦੋਸਤੀਆਂ, ਅਸੀਂ ਵੀ ਯਾਰ ਦੋਸਤਾਂ ਬੈਠੇ ਆ, ਪਰ ਦੇਖੋ ਹਰ ਬੰਦੇ ਦੀ ਇੱਕ ਮਜਬੂਰੀ ਆ।
ਫਿਰ ਤੁਸੀਂ ਕਦੋਂ ਘਰ ਛੱਡਿਆ ਫਿਰ?
ਜਦੋਂ
ਤੁਹਾਨੂੰ ਕਿਉਂ ਬਾਹਰ ਭੇਜਤਾ, ਕੀ ਕਾਰਨ ਵੀ?
2000 ਬਾਈ 9 'ਚ ਕਾਰਨ ਕੁਛ ਤਾਂ ਇਹੀ ਕੁਛ ਕੁ ਪ੍ਰੋਬਲਮ ਆ, ਜਿਵੇਂ ਹੁਣ ਪਰਿਵਾਰ 'ਚ ਇਹੋ ਜਿਹੀ ਚੀਜ਼ ਹੋ ਜੇ, ਉਹ ਕਿਤੇ ਨਾ ਕਿਤੇ ਸਭ 'ਤੇ ਅਸਰ ਪੈਂਦਾ।
ਜੀ।
ਸੋ ਕੁਛ ਸਰਕਮਸਟਾਂਸ ਐਸੇ ਸੀ, ਕੁਛ ਬੰਦੇ ਨੂੰ ਹੁੰਦਾ ਇਹ ਵੀ ਚਲੋ ਜਿਵੇਂ ਇੰਡੀਆ ਤੋਂ ਆਪਾਂ ਬਾਹਰ ਜਾ ਕੇ ਵੀ ਤਰੱਕੀ ਕਰਦੇ ਹਾਂ। 2009 'ਚ ਗਿਆ ਸੀ ਮੈਂ।
ਦੇਖੋ, ਮੈਂ ਤੁਹਾਡੇ ਵੀਡੀਓ ਦੇਖਦਾ ਹੁੰਦਾ ਵੀ ਆਸਟ੍ਰੇਲੀਆ 'ਚ ਤੁਸੀਂ ਆਏ 2009 'ਚ, ਉੱਥੇ ਵੀ ਤੁਹਾਡੇ ਦੋਸਤ ਬਹੁਤ ਆ, ਪਿੱਛੇ ਜਾ ਕੇ ਆ ਤੁਹਾਨੂੰ ਹੱਥੀਂ ਛਾਵਾਂ ਕੀਤੀਆਂ।
ਹਾਂਜੀ ਜੀ ਜੀ,
ਕੈਨੇਡਾ 'ਚ ਵੀ ਮੈਨੂੰ ਲੱਗਦਾ ਮਾਸਟਰ ਪਿੰਦੂ ਨੂੰ ਕੌਣ ਨਹੀਂ ਜਾਣਦਾ ਹੋਣਾ।
ਮਿੱਤਰਾਂ ਜਿਹਨਾਂ ਨੇ ਨਾਂ ਦੇ ਤਾ ਮਾਸਟਰ ਟਰੱਕ ਸਿਖਾਉਂਦੇ ਸੀ।
ਤੁਸੀਂ ਉਹੀ ਗੱਲ ਆ, ਦੇਖੋ ਵੀ ਇਹ ਮਾਸਟਰ ਬਹੁਤ ਵੱਡਾ ਰੁਤਬਾ ਜੀ।
ਸੋ ਹਾਂਜੀ
ਮਾਸਟਰ ਦਾ ਮਤਲਬ ਤੁਸੀਂ ਜਿਹਤੋਂ ਸਿੱਖਣ ਜਾਂਦੇ ਹੋ, ਤੇ ਮੈਂ ਤੁਹਾਨੂੰ ਦੇਖਦਾ ਹੁੰਦਾ ਵੀ ਤੁਸੀਂ ਬਹੁਤ ਨੌਜਵਾਨਾਂ ਨੂੰ ਸਿਖਾਉਂਦੇ ਵੀ ਹੋ।
ਹਾਂਜੀ
ਪਿੱਛੇ ਜੇ ਤੁਹਾਨੂੰ ਪਤਾ ਇੱਕ ਲਾਇਸੈਂਸ ਫਰਾਡ ਵਾਲਾ ਕੰਮ ਆਇਆ ਸੀ, ਕਿੰਨਾ ਤੁਸੀਂ ਮੇਰੇ ਰਾਹੀਂ ਰੇਡੀਓ 'ਤੇ ਲੋਕਾਂ ਨੂੰ ਕਿਹਾ ਭਾਈ ਆਹ ਲਾਇਸੈਂਸ ਨਾ ਲਓ, ਪੈਸੇ ਦੇ ਕੇ ਲਾਇਸੈਂਸ ਨਾ ਲਓ, ਕੱਲ੍ਹ ਨੂੰ ਤੁਸੀਂ ਫਸ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ
ਤੇ ਅੱਜ ਉਹ ਤੁਹਾਡੀ ਗੱਲ ਕਹੀ 2 ਸਾਲ ਪਹਿਲਾਂ, ਤੇ ਉਹ ਅੱਜ ਲਾਇਸੈਂਸ ਘਰੇ ਕੈਂਸਲ ਕਰਾ ਕੇ ਬੈਠੇ ਆ।
ਜੀ। ਨਹੀਂ, ਉਹ ਜਦੋਂ ਆਪਾਂ ਗੱਲਾਂ ਕਰਦੇ ਸੀ, ਮੈਨੂੰ ਲੱਗਦਾ ਵੀ ਨੈਕਸਟ ਡੇ ਹੀ ਬੰਦੇ ਬਹੁਤ ਇਹੋ ਜਿਹੇ ਹੁੰਦੇ ਸੀ ਜਿਹੜੇ ਕਹਿੰਦੇ ਸੀ ਵੀ ਬਾਈ ਪੈਸੇ ਦੇ ਕੇ ਵੀ ਕੰਮ ਕਰਾਉਣਾ।
ਹੂੰ ਹੂੰ
ਸੋ ਅਸਰ ਤਾਂ ਇਹਨਾਂ ਚੀਜ਼ਾਂ ਦਾ ਕੋਈ ਨਹੀਂ।
ਇੱਕ ਦੋ ਤਾਂ ਮੇਰੇ ਨੋਨ ਸੀ, ਮੈਂ ਪਿੰਦੂ ਭਾ ਨੂੰ ਕਿਹਾ ਮੈਂ ਪੈਸੇ ਫੜ ਕੇ ਰੱਖ ਲੈ ਇਹਨਾਂ ਤੋਂ, ਇਹਨਾਂ ਨੂੰ ਦੱਸੀ ਨਾ ਵੀ ਅੱਗੇ ਦਿੱਤੇ ਨਹੀਂ ਗੇ। ਮੈਂ ਕਿਹਾ ਕਿਉਂਕਿ ਇਹਨਾਂ ਦੇ ਮਨ ਦੇ ਵਿੱਚ ਵਹਿਮ ਪਿਆ ਹੋਇਆ ਵੀ ਫਲਾਨਾ ਪੈਸੇ ਦੇ ਕੇ ਪਾਸ ਹੋ ਗਿਆ, ਢਮਕਾਨਾ ਪੈਸੇ ਦੇ ਕੇ ਪਾਸ ਹੋ ਗਿਆ, ਅਜਿਹਾ ਕੁਛ ਨਹੀਂ। ਮੈਂ ਕਿਹਾ ਇਹਨਾਂ ਨੂੰ ਸਕੂਲਾਂ ਵਾਲੇ ਇਹਨਾਂ ਦੇ ਪੈਸੇ ਭੋਲੇ ਭਾਲੇ ਬੱਚਿਆਂ ਦੇ ਖਾਈ ਜਾਂਦੇ, ਇਦਾਂ ਹੀ ਹੋਇਆ ਤੇ ਉਹ ਬੱਚੇ ਦੇਖੋ ਆਪੇ ਪਾਸ ਹੋ ਗਏ।
ਬਾਈ ਜੀ, ਸਾਡੇ ਨਾ ਸਕੂਲ ਜਿੱਥੇ ਮੈਂ ਜੋਬ ਕਰਦਾ, MD truck driving school ਆ, ਸਿਮਰਨ ਮਾਨ ਤੇ ਦੂਰ, ਮੈਨੂੰ ਲੱਗਦਾ ਵੀ ਇੱਕ ਵੀ ਬੱਚਾ ਨਹੀਂ ਕੋਈ ਜਿਹੜਾ ਇੱਦਾਂ ਪਾਸ ਹੋਇਆ ਜਾਂ ਜਿਹਦਾ ਲਾਇਸੈਂਸ ਹੁਣ ਜ਼ਬਤ ਹੋਇਆ, ਪਹਿਲੀ ਗੱਲ।
ਹੂੰ ਹੂੰ
ਦੂਜੀ ਗੱਲ, ਮੇਰੇ ਥਰੂ ਪਤਾ ਨਹੀਂ ਕਿੰਨਾ ਸਟੂਡੈਂਟ ਉੱਥੇ ਆਇਆ, ਤੁਸੀਂ ਵੀ ਆਪਣੇ ਮਿੱਤਰ ਸੱਜਣ ਸਾਰੇ ਭੇਜਦੇ ਸੀ, ਉਹ ਸਕੂਲ ਦੇ ਓਨਰ ਵੀ ਸੁਣਦੇ ਹੋਣਗੇ।
ਹੂੰ ਜੀ ਜੀ
ਇੱਕ ਕਿਸੇ ਸਟੂਡੈਂਟ ਤੋਂ, ਇੱਕ ਨਵੇਂ ਬੱਚੇ ਤੋਂ $500 ਜਾਂ $400 ਰੇਟ ਚੱਲਦਾ ਹੁੰਦਾ ਸੀ। ਉਹਨਾਂ ਨੂੰ ਕਹਿਣਾ ਵੀ ਬੰਦੇ ਨੂੰ ਛੱਡ ਦਿਓ, ਮੁੰਡੇ ਨੂੰ ਛੱਡ ਦਿਓ ਇਹਨੂੰ, ਵੀ ਸਾਨੂੰ ਲੋੜ ਨਹੀਂ।
ਹੂੰ
ਸੋ ਬੰਦੇ ਵੀ ਓਨਰ ਵੀ ਸੁਣਦੇ ਹੋਣਗੇ ਵੀ ਕਿਸੇ ਤੋਂ ਪੰਜੀ ਨਹੀਂ ਲਈ, ਯਾਰੀ ਦੋਸਤੀ ਆਪਣੇ ਛੋਟੇ ਭੈਣ ਭਰਾ ਇਹਨਾਂ ਦਾ ਵੀ ਜ਼ਿਆਦਾ ਨਾ ਜੀ ਨਾ, ਇੱਕ ਪੰਜੀ ਕਮਿਸ਼ਨ ਹੀ ਲਿਆ, 2 ਸਾਲ ਕੰਮ ਕੀਤਾ, ਕੋਈ ਮਤਲਬ ਨਹੀਂ, ਕੋਈ ਬੰਦਾ ਕਹਿ ਨਹੀਂ ਸਕਦਾ ਵੀ 1 ਰੁਪਇਆ $1 ਵੀ ਲਿਆ ਹੋ
ਜੀ। ਨਹੀਂ ਤੇ ਲੋਕ ਕਮਿਸ਼ਨ ਲੈ ਲੈਂਦੇ ਜੀ, ਕਿਉਂਕਿ ਮੈਂ ਜੀ ਜਿਵੇਂ ਹੁਣ ਤੁਸੀਂ ਕਾਰਾਂ ਦਾ ਲਾਇਸੈਂਸ ਦਿੰਦੇ ਹੋ, ਆਪਣੇ ਕੀ ਨਾਮ ਰੱਖਿਆ ਜੀ?
ਜੀ। ਹਾਂਜੀ, ਨਿਊ ਮੈਥਡ ਨੇ ਸਕੂਲ ਪੁਰਾਣਾ, ਆਪਾਂ ਉਹਨਾਂ ਨਾਲ ਜੁਆਇਨ ਕੀਤਾ, ਤੁਹਾਡੇ ਪੁਰਾਣੇ ਬੰਦੇ ਵੀ ਨੇ।
ਠੀਕ ਹੈ ਜੀ, ਨੰਬਰ ਹੀ ਬੋਲ ਦਿਓ ਜੇ ਕਿਸੇ ਨੇ ਲੈਣਾ ਹੋਵੇ ਲਾਇਸੈਂਸ।
ਹਾਂਜੀ, ਮੈਂ ਅਸਲ 'ਚ ਨਾਰਥ ਕਰਦਾ, ਪਰ 4379903895 ਆਪਣਾ ਨੰਬਰ ਆ, 437 990 3895। ਕਈ ਵਾਰ ਗਾਈਡੈਂਸ ਦੀ ਵੀ ਲੋੜ ਪੈ ਜਾਂਦੀ ਆ, ਸੋ ਕਰਦੇ ਹਾਂ।
ਇੱਕ ਤੁਸੀਂ ਬਹੁਤ ਵਧੀਆ ਗੱਲ ਕੀਤੀ ਜਿਹੜੀ ਮੈਨੂੰ ਕਲਿੱਕ ਕੀਤੀ ਵੀ ਜਿਵੇਂ ਕੋਈ ਬੱਚਾ ਲਾਇਸੈਂਸ ਲੈਣਾ ਉਹਦੇ ਕਦੇ ਉਹਨਾਂ ਤੋਂ ਕਮਿਸ਼ਨ ਨਹੀਂ ਲਿਆ, ਕਿਉਂਕਿ ਮਿੱਤਰੋ ਚਾਹੇ ਰੀਅਲ ਸਟੇਟ ਕਰਦੇ ਹੋ, ਚਾਹੇ ਕੋਈ ਵੀ ਕੰਮ ਕਰਦੇ ਹੋ, ਕਮਿਸ਼ਨ 'ਤੇ ਤੁਸੀਂ ਗੇਮ ਨਹੀਂ ਖੇਡ ਸਕਦੇ।
ਹਾਂਜੀ
ਕਮਿਸ਼ਨ ਦਾ ਮਤਲਬ ਹੁੰਦਾ ਕੁੱਤੇ ਝਾਕ, ਆਪ ਮਿਲ ਗਈ ਤਾਂ ਵੀ ਠੀਕ ਹੈ, ਨਹੀਂ ਮਿਲਿਆ ਆਪਣੇ ਆਪ ਨੂੰ ਗਰੋ ਕਰੋ, ਆਪਣੀ ਲਕੀਰ ਖਿੱਚੋ ਵੀ ਤੁਹਾਡੀ ਲਾਈਫ ਕਮਿਸ਼ਨ 'ਤੇ ਨਾ ਟਿਕੀ ਹੋਵੇ, ਤੁਹਾਡਾ ਓਨ ਕੋਈ ਨਾ ਕੋਈ ਚੀਜ਼ ਹੋਵੇ ਵੀ ਜਿਹੜਾ ਤੁਹਾਨੂੰ ਪਤਾ ਵੀ ਇਹ ਮੇਰਾ ਆਪਣਾ, ਕੋਈ ਕਮਿਸ਼ਨ ਮਿਲ ਗਿਆ ਨਾ ਮਿਲ ਗਿਆ ਤਾਂ ਹੀ ਇਹਨੂੰ ਮੈਂ ਕੁੱਤੇ ਝਾਕ ਕਹਿੰਦਾ।
ਜੀ
ਸੋ ਪਿੰਦੂ ਜੀ ਗੱਲ ਕਰੀਏ ਅਸ਼ਵਨੀ ਹੁਣਾਂ ਦੀ, ਸੋ ਹੁਣ ਕਿੱਥੇ ਨੇ?
ਹਾਂਜੀ। ਆ ਪਿੰਡ ਨੇ, ਸ਼ਹਿਰ ਰਹਿੰਦੇ ਲੁਧਿਆਣੇ,
ਕਿੰਨਾ ਚਿਰ ਹੋ ਗਿਆ ਬਾਹਰ ਆਏ ਨੂੰ?
ਤਕਰੀਬਨ ਹੋ ਗਏ 2 ਸਾਲ ਜੀ, 2 ਸਾਲ ਤੋਂ ਉੱਤੇ ਹੋ ਗਏ।
ਦੋ ਤੇ ਹੁਣ ਬੱਚੇ ਤਾਂ ਕਾਫੀ ਵੱਡੇ ਹੋ ਗਏ ਨੇ।
ਹਾਂਜੀ, 2-2.5 ਸਾਲ। ਹਾਂਜੀ, ਬੇਟੀ ਵੱਡੀ ਹੋ ਗਈ ਜੀ।
ਤੇ ਜਦੋਂ ਤੁਸੀਂ ਇੱਥੇ ਆਏ ਕਿੰਨਾ ਕੁ ਚਿਰ ਹੋ ਗਿਆ ਮਿਲਿਆ ਨੂੰ ਫਿਰ?
ਜਾ ਜਾਂਦੇ ਹਾਂ ਸਾਲ 2 ਸਾਲ ਬਾਅਦ, ਹਰ ਸਾਲ ਹੀ।
ਜਾਈ ਹੁੰਦੇ ਤੇ ਜਦੋਂ ਜਾਂਦੇ ਹੋ ਵੀ ਕਿਹੜੀ ਇਹੋ ਜਿਹੀ ਚੀਜ਼ ਆ ਜਿਹੜੀ ਤੁਸੀਂ ਯੂਥ ਨੂੰ ਦੱਸਣਾ ਚਾਹੁੰਦੇ ਹੋ ਵੀ ਜਿਹੜੀ ਤੁਸੀਂ ਉਹਨਾਂ ਤੋਂ ਸਿੱਖੀ?
ਹਾਂਜੀ ਹਾਂਜੀ, ਦਿਲ ਤਾਂ ਕਰਦੇ ਆ ਬਾਈ ਜੀ। ਦੇਖੋ, ਜਿਹੜਾ ਨਾ ਬੰਦਾ ਅੰਦਰ ਇੰਨਾ ਟਾਈਮ ਰਹਿ ਲਿਆ, ਮੈਨੂੰ ਲੱਗਦਾ ਵੀ ਉਹ 90% ਦਾ ਲੋਇਰ ਹੀ ਬਣ ਜਾਂਦਾ।
ਹੂੰ ਹੂੰ
ਸੋ ਬਹੁਤੀਆਂ ਚੀਜ਼ਾਂ ਤਾਂ ਉਹ ਵੈਸੇ ਹੀ ਹੈਂਡਲ, ਮੈਨੂੰ ਕਿਉਂਕਿ ਮੈਂ ਦੇਖਦਾ ਉਹਨਾਂ ਨੂੰ ਫੋਨ ਆਉਂਦਾ ਹੁੰਦਾ ਵੀ ਆਹ ਪਰਚਾ ਪੈ ਗਿਆ ਬਾਈ, ਕੀ ਕਰਨਾ ਕਿੱਦਾਂ ਨਹੀਂ, ਬਹੁਤੀਆਂ ਜਿਹੜਾ ਕਿਉਂਕਿ ਹੰਢਾਈ ਹੁੰਦੀ ਜ਼ਿੰਦਗੀ।
ਹੂੰ ਹੂੰ
ਸੋ ਇਹਦੇ 'ਚ ਇੱਕ ਅਹਿਮ ਗੱਲ ਆਪਾਂ ਐਡ ਕਰ ਦਿੰਦੇ ਹਾਂ। ਅੱਜ ਗੱਲ ਆ, ਸਾਡੇ ਇੱਕ ਮਿੱਤਰ ਸੱਜਣ ਆਇਆ ਪਿੰਡ ਤੋਂ, ਸੋ ਅਸੀਂ ਜੇ ਉਹ ਗੱਲ ਕਰਦੇ ਹਾਂ ਵੀ ਉਹ ਕੋਈ ਉੱਥੇ ਪ੍ਰੋਬਲਮ ਪੈ ਗਈ ਇੰਡੀਆ ਦੇ ਵਿੱਚ, ਉਦੋਂ ਕੋਈ ਪਿੰਡ ਦੀ ਗੱਲਬਾਤ ਸੀ, ਉਹਨਾਂ ਨੇ ਚੱਕ ਚੁਕਾ ਕੇ ਆਪਦਾ ਧਾਰਾ ਲਵਾਤੀ
ਹੂੰ ਜੀ। ਹੂੰ। ਅੱਛਾ, ਕਾਹਦੀ ਜੀ?
NDPS।
NDPS, ਜਿਹੜੀ ਕਿ ਬਹੁਤ ਖਤਰਨਾਕ ਧਾਰਾ, NIA ਦੇ ਬਰਾਬਰ ਹੀ ਆ।
ਹੁਣ ਲੋਕਾਂ ਨੂੰ ਪਤਾ ਨਹੀਂ, ਉਹਦੇ 'ਚ ਜਿੰਨੇ ਵੀ ਚਿੱਟੇ 'ਚ ਸਾਲਟ ਫੜੇ ਜਾਂਦੇ ਨੇ, ਭਾਵੇਂ ਕੋਈ ਵੀ ABC, ਉਹ ਵੀ ਫੜਿਆ ਜਾਂਦਾ, ਉਹਦੇ 'ਤੇ ਵੀ ਇਹੀ ਧਾਰਾ ਲੱਗਦੀ ਹੈ।
ਜੀ।
ਉਹ ਬੰਦਾ ਚਿੱਟੇ ਵਾਲਾ ਨਹੀਂ ਸੀ, ਸ਼ਰਾਬ ਸ਼ਰੂਬ ਪੀਂਦਾ ਸੀ, ਪਿੰਡ ਦੀ ਲਾਗ ਡਾਟ ਨੇ ਬੰਦਾ ਫਸਾਤਾ, ਧਾਰਾ ਹਮ ਤੁਹਾਨੂੰ ਦੱਸਦਾ ਧਾਰਾ ਲੱਗ ਗਈ, ਬੰਦਾ ਉਰੇ ਆ ਗਿਆ, ਰਿਫਿਊਜੀ ਕੇਸ ਅਪਲਾਈ ਕਰਤਾ ਏਅਰਪੋਰਟ 'ਤੇ, ਉਹਨੇ ਕੋਈ ਪੰਪ ਪੰਪ ਦੇ ਕੇ ਜਿਹੜਾ ਉੱਥੇ ਸਮੇਂ ਦਾ ਅਫਸਰ ਸੀ ਵੀ ਤੂੰ ਆਪਦੇ ਕੇਸ ਮੰਗਾ।
ਨਜਾਇਜ਼ ਬਣਾਤਾ ਗੈਂਗਸਟਰ। ਹੂੰ ਹੂੰ। ਜੀ।
ਉਹਨਾਂ ਦੇ ਵਿੱਚ ਕੋਈ ਮਾੜੀ ਮੋਟੀ ਫੌਜਦਾਰੀ, ਪਿੰਡਾਂ 'ਚ ਲੜਾਈ ਝਗੜਾ ਮਾੜਾ ਮੋਟਾ ਹੁਣ ਸਾਰਿਆਂ ਦਾ ਹੁੰਦਾ, ਉਹਦੇ ਨਾਲ ਇੱਕ ਪਰਚਾ ਇਹ ਵੀ ਆ ਗਿਆ।
ਹੁੰਦੀ ਹੈ। ਅੱਛਾ ਜੀ।
ਜਦੋਂ ਤੁਸੀਂ ਇਮੀਗ੍ਰੇਸ਼ਨ ਪੇਜ ਨੰਬਰ 36 ਖੋਲ੍ਹੋਗੇ ਨਾ, ਉਹਦੇ 'ਤੇ ਦੇਖੋਗੇ ਜੇ ਕਿਸੇ ਬੰਦੇ 'ਤੇ ਕਿਸੇ ਵੀ ਕੰਟਰੀ ਦੇ ਵਿੱਚ NDPS ਲੱਗੀ ਧਾਰਾ, ਉਹ ਤੁਸੀਂ ਇੱਥੇ ਇਮੀਗ੍ਰੇਸ਼ਨ ਨਹੀਂ ਲੈ ਸਕਦੇ, PR ਤਾਂ ਛੱਡੋ, ਤੁਸੀਂ ਰਹਿ ਹੀ ਨਹੀਂ ਸਕਦੇ।
ਹੂੰ। ਅੱਛਾ। ਅੱਛਾ, PR ਨਹੀਂ ਹੋ ਸਕਦੇ? ਅੱਛਾ, ਰਹਿ ਨਹੀਂ ਸਕਦੇ। ਫੇਰ ਕੀ ਹੋਇਆ?
ਹੁਣ ਸਾਨੂੰ ਪਤਾ ਸੀ ਵੀ ਉਹ ਨਜਾਇਜ਼ ਬੰਦਾ ਰਗੜਿਆ ਹੋਇਆ, ਉਹ ਸਮੇਂ ਦੇ ਲੀਡਰ ਨੇ ਤਾਂ ਕੰਮ ਕਰਤਾ ਉਹਦਾ ਬੰਦੇ ਦਾ, ਪਰ ਉਹਦਾ ਫਿਊਚਰ ਦੇਖੋ ਕਿੰਨਾ ਗਲਿਆ।
ਹੂੰ
ਜਿਹੜਾ ਬੰਦਾ ਇੱਥੇ ਇੰਨੇ ਪੈਸੇ ਲਾ ਕੇ ਆਇਆ, ਉਹਨੂੰ ਚੱਕ ਕੇ ਲੈ ਗਏ ਇੱਥੇ 385 ਰੈਕਸਡੇਲ 'ਤੇ ਰਿਫਿਊਜੀ ਸੈਂਟਰ।
ਹੂੰ ਹੂੰ
ਚਲੋ ਆਪਣਾ ਪਿੰਡ ਦਾ ਸੀ, ਆਪਾਂ ਗਏ ਜਾ ਕੇ ਜ਼ਮਾਨਤ ਕਰਾਈ, $5-10,000 ਵੀ ਲੱਗਾ ਉਦੋਂ, ਸਾਰਾ ਕੁਝ ਗਰੰਟੀਆਂ ਗਰੰਟੀਆਂ ਪਾ ਕੇ ਬੜੀ ਮੁਸ਼ਕਲ ਜੱਜ ਸਾਹਿਬ ਨੇ ਗੱਲ ਮੰਨੀ ਵੀ ਠੀਕ ਹੈ, ਇਹ ਬੰਦਾ ਕੋਈ ਲੱਗ ਨਹੀਂ ਰਿਹਾ, ਕਿਉਂਕਿ ਉਹ 4 ਦਿਨ ਉੱਥੇ ਰਿਹਾ, 3 ਤੋਂ 48 ਘੰਟੇ ਦੇ ਕਸਟਡੀ, ਉਦੋਂ ਬਾਅਦ ਤਿੰਨ ਕੁ ਦਿਨ ਰਿਹਾ ਉੱਥੇ ਉਹ।
ਹੂੰ ਹੂੰ। ਜੀ ਜੀ।
ਉਹਨਾਂ ਨੇ ਦੇਖਿਆ ਵੀ ਇਹ ਤਾਂ ਨਸ਼ਾ ਬੰਦੇ ਨੂੰ ਚਾਹਦਾ ਵੀ ਹੈ ਨਹੀਂ, ਵੀ ਜਿਹੜਾ ਬੰਦਾ ਇਹ ਕੰਮ ਕਰਦਾ ਉਹਦਾ ਤਕਰੀਬਨ ਸਾਰੇ ਨਸ਼ਾ ਹੀ ਕਰਦੇ ਬੰਦੇ ਆਪ ਵੀ ਉੱਥੋਂ ਚੱਲੇ ਜਾਂਦਾ।
ਹੂੰ ਹੂੰ। ਸੋ ਤੁਹਾਡੀ ਇਹ ਚੀਜ਼ ਤੋਂ ਇੱਕ ਚੀਜ਼ ਮੈਂ ਦੇਖੀ ਵੀ ਪਿੰਡ ਦੀ ਲਾਗ ਡਾਟ ਨੇ ਦੇਖੋ ਉਸ ਨੌਜਵਾਨ ਨੂੰ ਜਿਹੜਾ ਕਿ ਇੱਕ ਪੈਗ ਸ਼ੈਗ ਹੀ ਲਾਉਂਦਾ ਸੀ, ਉਹਨੂੰ ਚਿੱਟੇ ਦਾ ਵਪਾਰੀ ਤੱਕ ਬਣਾ ਦਿੱਤਾ।
ਹਾਂ, ਮੇਰਾ ਕਹਿਣ ਦਾ ਮਸਲਾ ਇਹ ਸੀ ਵੀ ਤੁਸੀਂ ਛੋਟੇ ਮੋਟੇ ਕੇਸ 'ਚ ਵੀ ਉੱਥੇ ਇਨਵੋਲਵ ਹੋ ਜਾਂਦੇ ਹੋ, ਤੁਹਾਡੀ ਇਹ ਕੰਟਰੀਆਂ 'ਚ ਆ ਕੇ ਸਾਰੀ ਜ਼ਿੰਦਗੀ ਤੁਹਾਡੇ ਪੈਰਾਂ 'ਚ ਰਹਿੰਦੀਆਂ ਚੀਜ਼ਾਂ ਇਹ।
ਹੂੰ। ਜੀ
ਸੋ ਪੱਕੇ ਹੋਣ ਤੱਕ ਵੀ ਤੁਸੀਂ ਧੱਕੇ ਖਾਂਦੇ ਹੋ।
ਜੀ।
ਸੋ ਛੋਟੇ ਮੋਟੇ ਜੇ ਕੋਈ ਤੁਹਾਡੇ 'ਤੇ ਬਾਈ ਮਿਸਟੇਕ ਉੱਥੇ ਚਾਰਜ ਲੱਗ ਗਿਆ, ਕੋਰਟ ਜਾ ਕੇ ਆਪਦੇ ਚਾਰਜਸ ਲਹਾ ਕੇ ਕਲੀਨ ਲੈ ਕੇ ਉੱਥੋਂ ਆਓ।
ਕਿਉਂਕਿ ਤੁਹਾਨੂੰ ਪਤਾ ਆਪਣਾ ਚੈਨਲ ਫਤਿਹ ਮੀਡੀਆ ਭਾਈ ਕਾਫੀ ਲੰਬੇ ਸਮੇਂ ਤੋਂ ਕੈਨੇਡਾ 'ਚ ਟੀਵੀ 'ਚ ਚੱਲਦਾ, ਕਾਰਾਂ 'ਚ ਚੱਲਦਾ, 1690 AM 'ਤੇ ਮੰਡੇ ਟੂ ਫਰਾਈਡੇ 9 ਤੋਂ 12।
ਜੀ
ਸਾਨੂੰ ਬਹੁਤ ਅਜਿਹੇ ਫੇਸਬੁੱਕਾਂ 'ਤੇ ਮੈਸੇਜ ਆਉਂਦੇ ਆ, ਨਿੱਕੇ ਨਿੱਕੇ ਨਿਆਣੇ ਹੁੰਦੇ ਆ ਵੀ ਮਸਾਂ ਹੀ 18 19 ਸਾਲ ਉਹਨਾਂ ਦੀ ਉਮਰ ਹੁੰਦੀ ਆ, ਬਾਈ ਜੀ ਸਾਡਾ ਵੀ ਪੋਡਕਾਸਟ ਕਰੋ।
ਜੀ
ਤੇ ਸਾਡੀ ਟੀਮ ਫਿਰ ਮੈਨੂੰ ਕਹੂਗੀ ਕਿ ਮੈਸੇਜ ਜ਼ਿਆਦਾ ਟੀਮ ਹੀ ਦੇਖਦੀ ਆ, ਜਿੰਨੇ ਵੀ ਮੇਰੀ ਫੇਸਬੁੱਕ 'ਤੇ, ਇੰਸਟਾ 'ਤੇ, YouTube 'ਤੇ, WhatsApp 'ਤੇ, ਉਹੀ ਦੇਖਦੇ ਆ।
ਹਾਂਜੀ ਜੀ ਜੀ ਜੀ
ਉਹ ਜਦੋਂ ਮੈਨੂੰ ਭੇਜਣਗੇ ਮੈਂ ਦੇਖਦਾ ਹੁੰਦਾ, ਮੈਂ ਕਿਹਾ ਵੀ ਇਹ ਨਿੱਕੇ ਨਿੱਕੇ ਜਵਾਕ ਆ ਵੀ ਇਹਨਾਂ ਨੇ ਕੀ ਦੁਨੀਆ ਹਜੇ ਦੇਖੀ ਹੋਣੀ ਆ, ਵੀ ਕਹਿੰਦੇ ਸਾਡੀ ਵੀ ਗੱਲ ਕਰੋ ਜੀ, ਸਾਡੇ 'ਤੇ 4 ਪਰਚੇ ਆ। ਮੈਂ ਕਿਹਾ ਵੀ ਜਦੋਂ ਵੀ ਤੁਹਾਡੇ ਦੇਖਣ ਲੱਗਦਾ ਵੀ ਤੁਹਾਡੇ 'ਤੇ ਤਾਂ ਕੋਈ ਚੈਨੀ ਚੋਰੀ ਜਾਂ ਕਿਸੇ ਫਰੈਂਡ ਨਾਲ ਸਹੇਲੀ ਪਿੱਛੇ ਲੜ ਪਏ ਹੋਗੇ, ਇੱਦਾਂ ਦੇ ਪਰਚਾ ਹੋਊ, ਵੀ 19 ਸਾਲ ਦਾ ਬੱਚਾ ਕੀ ਕਰੂ?
ਜੀ। ਨਹੀਂ ਨਹੀਂ, ਹੁਣ ਦੇਖੋ ਜੀ ਬਾਈ ਜੀ, ਹੁਣ ਤੁਸੀਂ ਅਸ਼ਵਨੀ ਬਾਈ ਦੀ ਵੀ ਗੱਲ ਕਰਦੇ ਹੋ, ਸੋਹਣੀ ਉਮਰ ਹੰਢਾਈ, ਹੁਣ ਤੱਕ ਵੀ ਉਹਨਾਂ ਨੇ ਕੋਈ ਵੀ ਆਪਾਂ ਹਜੇ ਵੀ ਕੋਈ ਖੁੱਲ੍ਹ ਕੇ ਆਪਾਂ ਗੱਲ ਕਿਉਂ ਨਹੀਂ ਕਰ ਰਹੇ ਵੀ ਯਾਰ ਸਾਡੇ ਮੂੰਹ ਚੋਂ ਕੋਈ ਨਿਕਲਿਆ ਮੈਸੇਜ ਗਲਤ ਕਨਵਰਟ ਨਾ ਹੋ ਜੇ।
ਹੂੰ ਹੂੰ। ਗੱਲ ਚੱਲ ਜੀ। ਹਾਂਜੀ। ਹੂੰ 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 ਹੂੰ।
ਤੁਹਾਡਾ ਚੈਨਲ ਰਾਹੀਂ ਆਪਾਂ ਤੁਸੀਂ ਤਾਂ ਆਲਵੇਜ਼ ਹੱਕ ਸੱਚ ਦੀ ਗੱਲ ਕੀਤੀ ਹੈ ਵੀ ਕੋਈ ਗਲਤ ਮੈਸੇਜ ਆ ਕੇ ਕਿਸੇ ਬੰਦੇ ਨੂੰ ਸੋ ਗਲਤ ਸੁਣਨ ਚ ਆ ਕੇ ਉਹ ਕੋਈ ਗੰਦੇ ਰਾਹ ਨਾ ਲੱਗ ਜੇ, ਗਲਤ ਰਾਹ ਨਾ ਪੈ ਜਾਏ।
ਇੱਕ ਤੁਹਾਡਾ ਹੁੰਦਾ ਸੀ ਚੌਧਰੀ ਨੰਦ ਲਾਲ, ਜਿਹਨੇ ਲੰਬਾ ਸਮਾਂ ਕੈਬਨਿਟ ਮਿਨਿਸਟਰ ਰਹੇ ਨੇ, ਲੋਕਾਂ ਦੇ ਕਿ NRI ਦੇ ਕੰਮ ਬਹੁਤ ਕਰਾਏ ਨੇ, ਉਹਨਾਂ ਦੇ ਬੱਚੇ ਮੈਨੂੰ ਲੱਗਦਾ ਸ਼ਾਇਦ ਬਾਹਰ ਨੇ, ਉਹ ਕਿਵੇਂ ਨੇ ਹੁਣ?
ਜੀ। ਜਨਰਲ ਸਕੱਤਰ ਆਫ ਪੰਜਾਬ ਜੀ।
ਉਹ ਸਾਡੇ ਗੁਆਂਢੀ ਨੇ ਜੀ ਸਾਡੇ।
ਠੀਕ ਨੇ ਹੁਣ?
ਹਾਂਜੀ, ਨਹੀਂ ਹੁਣ ਤਾਂ ਡੈਥ ਹੋ ਗਈ ਉਹਨਾਂ ਦੀ।
ਡੈਥ ਹੋ ਗਈ ਸੀ।
ਹਾਂਜੀ, ਡੈਥ ਹੋ ਗਈ ਸੀ।
ਬੇਟੇ ਉਹਨਾਂ ਦੇ ਬਾਹਰ ਨੇ ਇੰਡੀਅਨ, ਕੀ ਕਰਦੇ ਕਾਰੋਬਾਰ?
ਨਹੀਂ, ਇੰਡੀਆ ਨੇ। ਹਾਂਜੀ, ਉਹ ਖੇਤੀਬਾੜੀ ਅਤੇ ਸਿਆਸਤ ਵੱਡੇ ਦੀ ਡੈਥ ਹੋ ਗਈ ਸੀ ਉਹਨਾਂ ਤੋਂ ਬਾਅਦ, ਸੋ ਸਿੱਖ ਰਹਿਣ ਲੱਗ ਗਏ ਸੀ, ਛੋਟਾ ਖੇਤੀਬਾੜੀ।
ਸਿਆਸਤ। ਅੱਛਾ। ਤੇ ਤੁਹਾਡਾ ਦੋਸਤ ਵੀ ਕਹਿੰਦੇ ਕਰਨ ਸੰਤੋਸ਼ਪੁਰ ਵਾਲੇ MLA ਦਾ ਬੇਟਾ ਵਾ, ਜਿਹੜੀ ਉਹ ਵੀ ਕਹਿੰਦੇ ਮੁੰਡਾ ਮੌਜੂਦਾ MLA ਆ
ਹਾਂਜੀ, ਉਹ ਮੌਜੂਦਾ ਨੇ, ਉਹ ਮੌਜੂਦਾ ਨੇ। ਜਿਵੇਂ ਚੌਧਰੀ ਸਾਹਿਬ ਦੇ ਪਰਿਵਾਰ ਦੀ ਗੱਲ ਕਰਦੇ, ਉਹਨਾਂ ਦਾ ਪੋਤਾ ਹੈ ਜੀ।
ਜੀ, ਰਜਪੂਤਾ।
ਹਾਂ, ਜਿਹੜਾ ਰਾਮਪਾਲ ਸੀ ਸਾਡਾ ਵੱਡਾ ਬ੍ਰਦਰ, ਸੋ ਬਹੁਤ ਵਧੀਆ ਬੰਦਾ, ਉਹਨਾਂ ਦੀ ਡੈਥ ਹੋ ਗਈ ਸੀ।
ਇਹ ਤੁਹਾਡੇ ਚੌਧਰੀ ਪਰਿਵਾਰ ਚੋਂ ਮੈਂ ਦੱਸਦਾ ਵੀ ਚੌਧਰੀ ਪਰਿਵਾਰ ਇੱਕ ਦਲੇਰ ਪਰਿਵਾਰ ਆ, ਕਿਉਂਕਿ ਮੇਰਾ ਦੋਸਤ ਸੀਪਾ ਗੁੱਜਰ ਹੋ ਗਿਆ, ਆਪਣੇ ਅਸ਼ਵਨੀ ਬਾਈ ਹੋ ਗਏ, ਪਿੰਦੂ ਹੋ ਗਏ।
ਸੋ ਚੌਧਰੀ ਹੋ ਗਿਆ ਜੀ। ਹਾਂਜੀ, ਮੁੰਡੇ
ਬਹੁਤ ਜਿਹੜਾ ਚੌਧਰੀ ਪਰਿਵਾਰ, ਇਹਨਾਂ ਦੀ ਮੈਂ ਤੁਹਾਨੂੰ ਇੱਕ ਮਿਸਾਲ ਦੱਸਦਾ, ਜੋ ਕਹਿਤਾ ਪਿੱਛੇ ਨਹੀਂ ਹਟਦੇ, ਆਪਣਾ ਨਵਾਂ ਨਫਾ ਨੁਕਸਾਨ ਨਹੀਂ ਦੇਖਦੇ, ਜੇ ਖੜ੍ਹ ਗਏ। ਸੋ ਜਦੋਂ ਮੈਂ ਪੰਜਾਬ ਜਾਂਦਾ, ਸੋ ਮੇਰੇ ਨਾਲ ਤਾਂ ਚੌਧਰੀ ਪਰਿਵਾਰ ਹੀ ਹੁੰਦਾ ਵਾ ਵੀ ਕਹਿਣੀ ਤੇ ਕਰਨੀ ਵਾਲੇ ਕਦੇ ਜੈਲਸ ਨਹੀਂ ਕਰਦੇ, ਤਰੱਕੀ ਦੇਖ ਕੇ ਖੁਸ਼ ਹੁੰਦੇ ਆ ਤੇ ਪਿੱਠ 'ਤੇ ਵੀ ਕਦੇ ਮਾੜਾ ਨਹੀਂ ਕਿਸੇ ਨੂੰ ਕਹਿਣ ਦਿੰਦੇ। ਇਹ ਚੌਧਰੀ ਪਰਿਵਾਰ ਜ਼ਿਆਦਾਤਰ ਆਪਣੇ ਗੜ੍ਹਸ਼ੰਕਰ ਤੋਂ, ਨਵੇਂ ਸ਼ਹਿਰ ਤੋਂ ਹੀ ਬੈਠਾ, ਬਲਾਚੌਰ ਏਰੀਆ ਸਾਰਾ।
ਹਾਂ, ਬਲਾਚੌਰ ਸਾਡਾ ਸਾਰਾ ਹੀ ਰੋਪੜ ਤੱਕ। ਹਾਂਜੀ, ਪੁਆਧ ਏਰੀਆ ਆਪਣਾ ਸਾਰਾ।
ਹੋਰ ਕਿੱਥੇ ਕਿੱਥੇ ਬੈਠੇ? ਤੁਹਾਡੇ ਮੰਤਰੀ ਵੀ ਹੈਗੇ, ਸਪੀਕਰ ਵੀ ਤੁਹਾਡੇ ਨੇ,
ਸਾਡੇ ਦੇਖੋ ਜੀ MLA ਵੀ ਜਦੋਂ ਗੱਲ ਕਰਦੇ ਆ, ਸਾਡੇ ਮੈਨੂੰ ਲੱਗਦਾ ਲਾਸਟ ਜਦ, ਹਾਂਜੀ, ਹੋਸ਼ ਸੰਭਾਲੀ ਆ, ਸਾਡੇ ਹੀ ਬੰਦਾ MLA ਬਣਦਾ, ਚਾਹੇ ਉਹ ਕਾਂਗਰਸ ਦਾ, ਹੁਣ ਆਮ ਦਾ ਵੀ ਸਾਡੇ ਹੀ ਆ ਅਤੇ ਅਕਾਲੀ ਦਲ 'ਚ ਅਤੇ ਹਾਂਜੀ ਹਾਂਜੀ ਰੋੜੀ, ਜੈਸਮੀਨ ਰੋੜੀ ਜੀ।
ਤੁਹਾਡੇ ਅਫਸਰ ਬਹੁਤ ਨੇ। ਹੂੰ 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 ਸਪੀਕਰ ਵੀ ਤੁਹਾਡੇ ਹੀ ਨੇ? ਕੀ ਨਾਂ ਉਹਨਾਂ ਦਾ? ਰੌੜੀ ਸਾਹਿਬ।
ਹਾਂਜੀ, ਰੋੜੀ ਸਾਹਿਬ
ਹਾਂ, ਕਿਉਂਕਿ ਉਹਨਾਂ ਨੇ ਮੈਨੂੰ ਮਿਹਰਬਾਨ ਟੂਰਨਾਮੈਂਟ 'ਤੇ ਮਿਲਣ ਦਾ ਮੌਕਾ ਮਿਲਿਆ ਆਪਣੇ ਅਸ਼ਵਨੀ ਵੀਰ ਰਾਹੀਂ।
ਆ ਕੇ ਗਏ ਨੇ ਇੱਥੇ। ਹਾਂਜੀ, ਜਿਵੇਂ ਮੁਲਾਜ਼ਮ ਤੁਸੀਂ ਕਹਿੰਦੇ ਹੋ, ਮੁਲਾਜ਼ਮ ਭਾਈਚਾਰਾ ਬਹੁਤ ਆ ਸਾਡੀ ਬਰਾਦਰੀ,
ਫਿਰ ਡਿਪਟੀ SSP IG ਬਹੁਤ ਆ ਤੁਹਾਡੇ, ਮੈਨੂੰ ਜ਼ਿਆਦਾ ਤੁਹਾਡੇ ਦਵਿੰਦਰ ਗੁੱਜਰ ਹੋ ਗਿਆ,
ਬਹੁਤ ਨੇ ਜੀ, ਬਹੁਤ। ਹਾਂਜੀ ਹਾਂਜੀ, ਪੁਰਾਣੇ ਅਸ਼ੋਕ ਬਾਂਠ ਹੋਣੀ SSB ਹਾਂਜੀ ਹਾਂਜੀ ਹਾਂ, ਸੁਭਾਸ਼ ਬਾਂਠ ਹੋਣੀ, ਹਾਂਜੀ, ਬਹੁਤ ਨੇ ਸਾਡੇ ਪਿੰਡ ਤੋਂ।
ਹਾਂ, ਅਸ਼ੋਕ ਬਾਠ SP, ਅਤੇ ਫਿਰ ਪ੍ਰੇਮ ਪਵਨ ਕੁਮਾਰ ਜੀ,
ਰਜੀਤ ਕੁਮਾਰ ਉਹ ਵੀ, ਹਾਂਜੀ, ਹੋਰ ਰਾਜ ਕੁਮਾਰ DSP ਨੇ।
ਬਿੰਦਰ ਵੀਰ ਹੋ ਗਿਆ। ਇਹ ਤੁਸੀਂ ਪੜ੍ਹਨ ਵਾਲੇ ਬੰਦੇ, ਜਿਵੇਂ ਮੈਂ ਇਹ ਉਹਨਾਂ ਅਫਸਰਾਂ ਦੀ ਮੈਂ ਤਾਂ ਗੱਲ ਕੀਤੀ ਆ, ਅਸ਼ਵਨੀ ਸਿੰਘਾਪੁਰ ਨੇ ਵੀ ਅੱਜ DSP ਹੋਣਾ ਸੀ, ਉਹਨਾਂ ਦੇ ਨਾਲ ਦੇ ਸਾਰੇ ਡਿਪਟੀ ਆ, ਕੋਈ SP ਆ, ਕੋਈ SHO ਆ। ਅਤੇ ਦੇਖੋ ਇੱਕ ਯਾਰੀ ਦੋਸਤੀ ਪਿੱਛੇ ਉਹਨਾਂ ਨੇ ਆਪਣਾ ਅੱਧੀ ਤੋਂ ਵੱਧ ਉਮਰ ਜੇਲ੍ਹ 'ਚ, ਬੱਚਿਆਂ ਤੋਂ ਵੀ ਦੂਰ ਰਹੇ, ਭੈਣਾਂ ਭਰਾਵਾਂ ਤੋਂ ਵੀ, ਮਾਂ ਬਾਪ ਤੋਂ ਵੀ। ਇਹ ਪੋਡਕਾਸਟ ਕਰਨ ਦਾ ਮਤਲਬ ਇਹ ਸੀ ਵੀ ਨੌਜਵਾਨਾਂ ਨੂੰ ਦੱਸੀਏ ਵੀ ਭਾਈ ਜਿਹੜੇ ਮਾਂ ਢਿੱਡ 'ਚੋਂ ਕਿਸੇ ਨੂੰ ਜੰਮਦੀ ਨਹੀਂ, ਅਤੇ ਜ਼ਿਆਦਾਤਰ ਤੁਸੀਂ ਦੇਖ ਲਓ 1-2% ਹੋਣਗੇ ਵੀ ਜਿਹੜੇ ਇਸ ਚੀਜ਼ ਦਾ ਸ਼ੌਂਕ ਰੱਖਦੇ ਹੋਣੇ, ਨਹੀਂ ਜ਼ਿਆਦਾਤਰ ਤਾਂ ਪਿੰਡਾਂ ਦੀਆਂ ਸਿਆਸਤਾਂ, ਯਾਰੀਆਂ ਦੋਸਤੀਆਂ, ਆਪਣੇ ਤਾਂ ਆਹੀ ਚੀਜ਼ਾਂ ਹੁੰਦੀਆਂ ਨੇ।
ਯਾਰੀਆਂ ਦੋਸਤੀਆਂ ਦੇਖੋ ਜੀ, ਪੁਰਾਣੇ ਬੰਦੇ ਹੁਣ ਜਿਵੇਂ ਆਪਣਾ ਵਧੀਆ ਸਤਿਕਾਰ ਆ ਵੀਰ ਆਪਣਾ ਲਹਿੰਬਰ ਸਿੱਧਵਾਂ ਤੋਂ, ਚਲੋ ਕੇਸ ਕੂਸ ਸਾਰਿਆਂ ਦੇ ਚੱਲਦੇ ਪੈਂਦੇ, ਉਹ ਯਾਰੀਆਂ ਨਿਭਾਉਂਦੇ ਸੀ।
ਹੂੰ ਹੂੰ
ਜਦੋਂ ਉਹਨਾਂ ਤੋਂ ਸੁਣਦੇ ਆ ਵੀ ਯਾਰ ਮਿੱਤਰਤਾ ਕੀ ਹੁੰਦੀ, ਸੱਜਣਤਾ ਨਿਭਾਉਣੀ।
ਹੂੰ ਹੂੰ
ਅੱਜ ਕੱਲ੍ਹ ਇਹਦਾ ਮੈਨੂੰ ਲੱਗਦਾ ਇਹਦਾ ਵਜੂਦ ਹੀ ਖਤਮ ਕਰਤਾ।
ਹੂੰ
ਪੈਸਾ ਆਹ ਚੀਜ਼ ਆ ਗਈ, ਪਤਾ ਹੀ ਨਹੀਂ ਵੀ ਕੌਣ ਕਿਸੇ ਨੂੰ ਮਾਰਨ ਚੱਲਿਆ, ਕਿਉਂ ਕਿਸੇ ਦੀ ਲਾਗ ਡਾਟ ਹੈ, ਕੀ ਗੱਲ ਹੈ, ਕੀ ਬਾਤ ਹੈ।
ਨਹੀਂ, ਇਹ ਸੋਚਦੇ ਨਹੀਂ ਬੰਦੇ ਵੀ ਜਿਹਨੂੰ ਮਾਰਨ ਚੱਲੇ ਉਹ ਵੀ ਕਿਸੇ ਮਾਂ ਦਾ ਪੁੱਤ ਆ।
ਸੋ ਉਹੀ ਤਾਂ ਗੱਲ ਹੈ ਬਾਈ ਜੀ। ਹੁਣ ਤੁਸੀਂ ਦੇਖੋ ਕਿੰਨਾ ਜਿਹੜਾ ਤੁਸੀਂ ਇੱਕ ਚੀਜ਼ ਤੁਸੀਂ ਇਹ ਸੋਚੋ ਵੀ ਕਿੰਨਾ ਬੈਠਣ ਉੱਠਣ ਬੰਦ ਹੋ ਗਿਆ।
ਕੀ ਜੇ ਕੀ ਨਫ਼ਰਤ ਆ, ਕੀ ਅਜਿਹੀ ਜੈਲਸ ਆ ਵੀ ਜਿਹੜਾ ਬੰਦਾ ਮਾਰ ਦੇਣਾ। ਹੂੰ
ਉਹਦਾ ਰੀਜ਼ਨ ਬੰਦੇ ਅੱਜ ਬੈਠਣ ਉੱਠਣ ਦਾ, ਕਿਉਂਕਿ ਬੰਦੇ ਡਰ ਗਏ। ਇਹੀ ਨਹੀਂ ਪਤਾ ਜਿਹੜਾ ਸਾਡੇ ਨਾਲ ਬੈਠਾ ਵੀ ਉਹਨੇ ਕਿਸੇ ਦਾ ਕੀ ਨੁਕਸਾਨ ਕਰ ਦੇਣਾ।
ਕਿ ਸਰਕਾਰਾਂ ਤਾਂ ਨਹੀਂ ਇਹ ਕਰਾ ਰਹੀਆਂ?
ਬਾਈ ਜੀ ਸਾਰਿਆਂ ਦੀ ਮਿਲੀ ਭੁਗਤ ਹੁੰਦੀ ਆ। ਜੇ ਹੁਣ ਆਪ ਵਾਲੀ ਆ ਤਾਂ ਉਹ ਦੋ ਚੰਬੜ ਗਈਆਂ ਵੀ ਇਹ ਕਿਉਂ ਆ, ਕੱਲ੍ਹ ਉਹਨਾਂ 'ਚ ਕੋਈ ਆ ਗਿਆ ਉਹ ਦੋ ਇਕੱਠੇ ਹੋ ਜਾਣਗੇ। ਆ ਮੈਂ ਤਾਂ ਆਪਣੇ ਏਰੀਆ ਵੀ ਦੇਖਦਾ ਸਾਡੇ ਵੀ।
ਕਿਉਂਕਿ ਮੈਂ ਦੇਖਦਾ ਹੁੰਦਾ ਪਿੰਦੂ ਜੀ, ਪੁਲਿਸ ਤੇ ਸਰਕਾਰਾਂ ਤੋਂ ਵੱਡਾ ਜੇ ਕੋਈ ਕਹਿ ਦੋ ਦਬਦਬੇ ਵਾਲਾ ਬੰਦਾ ਹੈ ਨਹੀਂ, ਜੇ ਉਹ ਚਾਹਣ ਤਾਂ ਆਥਣ ਨੂੰ ਨਸ਼ਾ, ਆਥਣ ਨੂੰ ਬੇਅਦਬੀਆਂ, ਆਥਣ ਨੂੰ ਆਹ ਚੀਜ਼ਾਂ ਖਤਮ ਕਰ ਸਕਦੇ ਆ ਤੇ ਉਹਨਾਂ ਦੇ ਮਾਂ-ਬਾਪ ਨੂੰ ਵਧੀਆ ਲਾਈਫ ਦੇ ਸਕਦੇ ਆ, ਕਿਉਂਕਿ ਮਾਵਾਂ ਬਹੁਤ ਵਿਚਾਰੀਆਂ, ਮੈਂ ਦੇਖਦਾ ਹੁੰਦਾ ਵੀ ਉਹਨਾਂ ਦੇ ਬੱਚੇ ਜਿਹੜੇ ਜੇਲ੍ਹਾਂ 'ਚ ਗਏ ਨੇ, ਕੋਈ ਫੁੱਟਬਾਲ ਦਾ ਪਲੇਅਰ ਸੀ, ਕੋਈ ਕਬੱਡੀ ਦਾ ਪਲੇਅਰ, ਕੋਈ ਨੈਸ਼ਨਲ ਖੇਡਿਆ ਹੋਇਆ, ਕੋਈ ਸਕੂਲ 'ਚੋਂ ਮੈਰਿਟ ਦੇ ਉੱਤੇ ਪਾਸ ਹੁੰਦਾ ਸੀ, ਤੇ ਅੱਜ ਉਹ ਮਾਵਾਂ ਵੇਟ ਕਰ ਰਹੀਆਂ ਸਾਡੇ ਜਵਾਕ ਬਾਹਰ ਆਉਣ, ਤੇ ਜਦੋਂ ਪਿੰਡ ਜਾ ਕੇ ਪਤਾ ਕਰੀਦਾ ਉਹ ਕਹਿੰਦੇ ਇਸ ਨੌਜਵਾਨ ਦੀ ਤਾਂ ਸਾਰਾ ਪਿੰਡ ਸਹੁੰ ਚੱਕਦਾ।
ਸੋ ਹਾਂ, ਗੁੰਡਾ ਜੇ ਤੁਸੀਂ ਇਹ ਦੇਖੋ, ਜਿੰਨੇ ਚੋਟੀ ਦੇ ਆਪਣੇ ਆਪ ਨੂੰ ਗੈਂਗਸਟਰ ਕਹਿੰਦੇ, ਹੁਣ ਨਾਂ ਦੇ ਦਿੱਤਾ, ਉਹ ਬੰਦੇ ਸਾਰੇ ਇਕੱਠੇ ਹੁੰਦੇ ਸੀ ਪਹਿਲਾਂ, ਉਹ ਕਿਵੇਂ ਟੁੱਟ ਜਾਂਦੇ ਇੱਕ ਦੂਜੇ ਨੂੰ, ਕਿਵੇਂ ਮਾਰਦੇ ਨੇ।
ਹੂੰ ਹੂੰ ਹੂੰ
ਇਹ ਸਭ ਤੋਂ ਵੱਡਾ ਜਿਹੜਾ ਰੋਲ ਆ ਪੁਲਿਸ ਦਾ।
ਚੁਗਲੀ ਪਸ਼ੂ ਪੁਲਿਸ।
ਵੱਡੇ ਅਫਸਰ ਆ, ਉਹਨਾਂ ਨੇ ਬੁਲਾ ਕੇ ਦੂਜੇ ਦਾ ਨਾਂ ਲੈ ਦੇਣਾ ਵੀ ਤੇਰਾ ਭਾਈ ਸਾਨੂੰ ਤਾਂ ਸੌਦਾ ਪਤਾ, ਮਤਲਬ ਤੇਰੇ ਬੰਦੇ ਨੇ ਤੇਰਾ ਨਾਂ ਲੈ ਕੇ ਤੇਰੇ 'ਤੇ ਆਹ ਚਾਰਜ ਪਵਾ ਤੇ ਆਹ ਦੇ ਤਾ, ਇੱਕ ਦੂਜੇ ਨੂੰ ਭੜਕਾ ਤਾ, ਤੁੜਵਾ ਤਾ, ਉਹ ਬੰਦੇ ਆਪਸ ਵਿੱਚ ਇੱਕ ਦੂਜੇ ਨੂੰ ਮਾਰ ਰਹੇ ਆ। ਪਰ ਇਹ ਮਤਲਬ ਕਹਿਣ ਦਾ ਮਤਲਬ ਇਹ ਆ ਵੀ ਇਹਨਾਂ ਨੂੰ ਵੀ ਪਤਾ ਵੀ ਕੀ ਚੱਲ ਰਿਹਾ, ਪਰ ਮੈਨੂੰ ਲੱਗਦਾ ਇਹ ਸਾਰੀਆਂ ਰਲੀਆਂ ਮਿਲੀਆਂ ਭੁਗਤਾਂ ਨੇ, ਇਹਦੇ ਵਿੱਚ ਸਿਰਫ ਇੱਕ ਨੋਟ ਪੈਸਾ ਉਹਨੇ ਦਿਮਾਗ ਖਰਾਬ ਕਰਤਾ।
ਤੇ ਫਿਰ ਜਿਹੜੇ ਵਿਦੇਸ਼ਾਂ 'ਚ ਆਉਂਦੇ ਉਹਨਾਂ ਨੂੰ ਕੀ ਮੈਸੇਜ ਦੋਗੇ?
ਵਿਦੇਸ਼ਾਂ 'ਚ ਤੁਸੀਂ ਦੇਖ ਹੀ ਰਹੇ ਹੋ, ਹੁਣ ਲਾਸਟ ਵੀਕ ਵੀ ਮੁੰਡਾ ਇੱਕ ਉੱਥੇ ਚੱਕ ਹੋਇਆ, ਤੁਹਾਨੂੰ ਵੀ ਪਤਾ।
ਹੂੰ ਨਹੀਂ, ਜਿਵੇਂ ਮਿਹਨਤ ਕਰਕੇ ਰੋਟੀ ਵਧੀਆ ਨਹੀਂ ਖਾ ਸਕਦੇ।
ਸੋ ਮੈਂ ਉਹੀ ਗੱਲ ਕਹਿਣਾ ਵੀ ਹੁਣ ਚੱਕਰ ਇਹੀ ਪੈ ਗਿਆ ਵੀ ਜਿਹੜਾ ਵੀ ਬੰਦਾ ਇੱਥੇ ਆਉਂਦਾ, ਦੇਖੋ ਕੰਮ ਕਾਜ ਤਾਂ ਘੱਟ ਗਏ ਆਪਾਂ ਮੰਨ ਲੈਂਦੇ ਹਾਂ, ਪਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਬੰਦ ਹੋ ਗਿਆ ਕੁਛ।
ਹੂੰ ਹੂੰ
ਹੁਣ ਜਿਹੜਾ ਰਸਤਾ 60-70% ਲੋਕਾਂ ਨੇ ਗੱਲ ਹੀ ਇਹ ਕਰਨੀ ਆ ਵੀ ਯਾਰ ਇੱਕ ਛੱਡ ਕੇ ਦੋ ਨੰਬਰ ਨੂੰ ਹੋ ਜਾਓ ਸਿੱਧੇ, ਉਹ ਬੰਦਾ ਇਹ ਤਾਂ ਸੋਚਦਾ ਨਹੀਂ ਵੀ ਇਹਦਾ ਰਿਜ਼ਲਟ ਕੀ ਆ, ਕੱਲ੍ਹ ਨੂੰ ਕੀ ਬਣਨਾ।
ਹੂੰ ਹੂੰ
ਜਦੋਂ ਤੁਸੀਂ 5-7 ਸਾਲ ਇਹਨਾਂ ਮੁਲਕਾਂ 'ਚ ਰਹਿੰਦੇ, ਤੁਹਾਨੂੰ ਐਡਿਕਸ਼ਨ ਹੋ ਜਾਂਦੀ ਆ, ਤੁਹਾਡੇ ਤੋਂ ਇੰਡੀਆ ਰਿਹਾ ਨਹੀਂ ਜਾਣਾ, ਤੁਸੀਂ ਪਰਚੇ ਪਵਾ ਲੈਣੇ, ਨਾ ਇੱਧਰ ਜੋਗੇ ਨਾ ਉੱਧਰ ਜੋਗੇ, ਲਾਈਫ ਤੁਹਾਡੀ ਖਰਾਬ ਆ।
ਕੈਨੇਡਾ, ਅਮਰੀਕਾ ਜੇਲ੍ਹਾਂ ਭਰੀਆਂ ਪਈਆਂ, ਕਈ ਤਾਂ ਵਕੀਲ ਸਾਹਿਬਾਨਾਂ ਨਾਲ ਗੱਲ ਹੁੰਦੀ ਆ, ਇੱਥੇ ਲੋਕਾਂ ਨਾਲ ਗੱਲਾਂ ਹੁੰਦੀਆਂ, ਸਰਵੇ ਕਰੀਦਾ, ਉਹ ਕਹਿੰਦੇ ਜ਼ਿਆਦਾਤਰ ਅਜਿਹੇ ਲੋਕ ਜੇਲ੍ਹਾਂ 'ਚ ਬੈਠੇ ਆ ਜਿਨ੍ਹਾਂ ਨੂੰ ਪਤਾ ਨਹੀਂ ਵੀ ਸਾਡਾ ਕੀ ਲੈ ਕੇ ਜਾ ਰਹੇ ਆ, ਕੀ ਆ, ਜਿਹਨੂੰ ਬਲਾਈਂਡ ਕਹਿੰਦੇ ਆ, ਕਿਉਂਕਿ ਬਲਾਈਂਡ ਕੋਈ ਵੀ ਕੰਮ ਕੀਤਾ, ਬਲਾਈਂਡ ਟਰਸਟ ਕੀਤਾ, ਬਲਾਈਂਡ ਕੋਈ ਅੱਖੀ ਦੇਖੀ ਕੰਮ ਕੀਤਾ, ਉਹ ਤੁਹਾਨੂੰ ਜ਼ਿਆਦਾਤਰ ਪਚਦਾ ਨਹੀਂ ਕਿਉਂਕਿ ਉਹ ਬਲਾਈਂਡ ਹੁੰਦਾ। ਤੋ ਜਿਹੜਾ ਬੰਦਾ ਬਲਾਈਂਡ ਹੁੰਦਾ ਉਹਨੂੰ ਇਹਦਾ ਮਤਲਬ ਕੋਈ ਦੀਂਦਾ ਨਹੀਂ। ਸੋ ਇੱਦਾਂ ਦੇ ਵੀ ਨੌਜਵਾਨ ਬਹੁਤ ਜੇਲ੍ਹਾਂ 'ਚ ਬੈਠੇ ਆ। ਸੋ ਮਨ ਨੂੰ ਦੁੱਖ ਬਹੁਤ ਆਉਂਦਾ, ਠੇਸ ਆਉਂਦੀ ਜਦੋਂ ਸਾਡੇ ਆਪਣੇ ਪਰਿਵਾਰਾਂ ਦੇ ਬੱਚੇ ਜਿਨ੍ਹਾਂ ਨੇ ਜੇਲ੍ਹਾਂ ਦੇ ਵਿੱਚ ਬੈਠੇ ਆ ਤੇ ਜਿਨ੍ਹਾਂ ਦੇ ਮਾਂ-ਬਾਪ ਦਾ ਸਹਾਰਾ ਇੱਕੋ ਜ਼ਿੰਦਗੀ ਮਿਲਣੀ ਆ, ਵਾਰ-ਵਾਰ ਦੂਜੀ ਜ਼ਿੰਦਗੀ ਨਹੀਂ ਮਿਲਣੀ। ਸੋ ਜੇ ਆਖਰ ਵਿੱਚ ਕੀ ਮੈਸੇਜ ਦੋਗੇ ਯੂਥ ਨੂੰ?
ਅਸੀਂ ਤਾਂ ਬਾਈ ਜੀ ਮਿਹਨਤ ਕਰ ਸਕਦੇ ਹਾਂ, ਬੇਨਤੀ ਆ ਤੁਹਾਡੇ ਚੈਨਲ ਰਾਹੀਂ। ਸੋ ਕਾਹਨੂੰ ਇਹਨਾਂ ਚੀਜ਼ਾਂ ਦੇ ਵਿੱਚ ਦੇਖੋ, ਜਿਹੜੇ ਆਪਾਂ ਹੁਣ ਇੱਕ ਦੂਜੇ ਨੂੰ ਮੈਸੇਜ ਮਾਰਦੇ ਹਾਂ, ਅੱਜ ਕੱਲ੍ਹ ਨਸ਼ਾ ਪੱਤਾ ਵੀ ਆ ਫੋਨਾਂ 'ਤੇ ਸੈਂਡ ਕਰਨ ਲੱਗ ਗਏ, ਮੈਨੂੰ ਲੱਗਦਾ ਟਿਕਟੋਕ 'ਤੇ ਹੋਰ ਸਾਈਡਾਂ ਬਣੀਆਂ ਹੋਈਆਂ, ਤੁਸੀਂ ਜਿਹੜੀ ਚੀਜ਼ ਮਰਜ਼ੀ ਲੈ ਲਓ, ਸ਼ਰੇਆਮ ਐਡਾਂ ਚੱਲਣ ਲੱਗ ਗਈਆਂ।
ਇਹ ਲੱਗਦਾ ਕਿਤੇ ਨਾ ਕਿਤੇ AI ਜਾਂ ਸੋਸ਼ਲ ਮੀਡੀਆ ਦਾ ਯੁੱਗ ਆਇਆ, ਉਦੋਂ ਦਾ ਇਹ ਕੰਮ ਵੱਧ ਗਿਆ, ਮਿਸਯੂਜ਼ ਹੋਣ ਲੱਗ ਗਿਆ।
ਗਲਤ ਹੈ ਜੀ ਇਹ, ਬਹੁਤ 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 ਜ਼ਿਆਦਾ, ਬਹੁਤ ਜ਼ਿਆਦਾ ਮਿਸਯੂਜ਼ ਹੈ ਜੀ।
ਇਹ 'ਚ ਜਿਹੜਾ ਬਦਨਾਮ ਆ ਉਹਨੇ ਬਚਿਆ ਕਰਨਾ, ਰਗੜਿਆ ਸਾਧ ਜਾਣਾ, ਚੋਰ ਦਾ ਬਚਾਅ ਹੋ ਜਾਇਆ ਕਰਨਾ, ਕਹਿਣਾ ਇਹ ਤਾਂ ਲੱਗਦਾ AI ਆ, ਤੇ ਜਿਹੜਾ ਸਾਧ ਆ ਉਹਨੂੰ AI ਤੋਂ ਵੀ ਸ਼ਰਮ ਆਇਆ ਕਰਨੀ ਵੀ ਯਾਰ ਕਿੱਦਾਂ ਹੋ ਗਿਆ।
ਤੁਸੀਂ 5-4 ਸਾਲ ਹੋਰ ਦੇਖੋ ਜਿਵੇਂ ਚੱਲ ਰਿਹਾ ਤੇ ਬਣ ਕੀ ਰਿਹਾ।
ਸੋ ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਸਬਸਕ੍ਰਾਈਬ ਕਰ ਲਿਓ। YouTube ਉੱਤੇ ਆਪਣਾ ਹੈਗਾ ਐਟ ਲਾ ਕੇ ਮੂਹਰੇ JOTI Joti MANN Mann Talks, @JotiMannTalks ਨੂੰ ਤੁਸੀਂ ਫੋਲੋ ਕਰ ਲਓ, ਤੇ ਜਿਹਦੇ ਉੱਤੇ ਅਸੀਂ ਵੱਖ-ਵੱਖ ਚੀਜ਼ਾਂ ਦਿਖਾਉਂਦੇ ਹਾਂ। ਇਸ ਚੇਅਰ 'ਤੇ ਤੁਸੀਂ ਵੀ ਹੋ ਸਕਦੇ ਹੋ ਜੇ ਤੁਸੀਂ ਵੀ ਕੋਈ ਸਮਾਜ ਨੂੰ ਵਧੀਆ ਮੈਸੇਜ ਦੇਣਾ ਚਾਹੁੰਦੇ ਹੋ। ਤੇ ਹੁਣ ਆਉਣ ਵਾਲੇ ਸਮੇਂ 'ਚ ਵੱਖ-ਵੱਖ ਸੈਲੀਬ੍ਰਿਟੀਆਂ ਦੇ ਨਾਲ ਇਸੇ ਤਰ੍ਹਾਂ ਇੰਟਰਵਿਊ ਕਰਦੇ ਰਵਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।